ਚੱਲਣਾ ਤਾਂ ਪੈਣਾ ਹੀ ਆ, ਕਰਕੇ ਤਾਂ ਖਾਣੀ ਪੈਣੀ ਹੈ। ਅੱਧੀ ਖਾ ਲਈ ਆ, ਪਰ ਕਿਸੇ ਤੋਂ ਮੰਗਿਆ ਨਹੀਂ। ਬਹੁਤ ਮਹਿਸੂਸ ਹੁੰਦਾ ਵੀ ਯਾਰ ਜੇ ਕਿਤੇ ਮੈਂ ਵੀ ਆਏ ਹੁੰਦਾ ਤੇ ਮੈਂ ਵੀ ਕੰਮ ਧੰਦਾ ਕਰਦਾ ਹੁੰਦਾ ਤੇ ਮੈਨੂੰ ਵੀ ਨਾ ਕੋਈ ਕਹਿੰਦਾ। ਔਖ ਤਾਂ ਹੁੰਦੀ ਹੈ ਜੀ, ਮਜਬੂਰੀ ਹੈ, ਫਿਰ ਕੀ ਕਰੀਏ ਜੀ, ਮਿਹਨਤ ਤਾਂ ਕਰਨੀ ਪੈਂਦੀ ਹੈ। ਮੇਰੀ ਤਾਂ ਹਜੇ ਤੱਕ ਪੈਨਸ਼ਨ ਨਹੀਂ ਲੱਗੀ ਜੀ, ਲੋਕਾਂ ਦੀ ਤਾਂ ਪੈਨਸ਼ਨਾਂ ਲੱਗੀਆਂ, ਮੇਰੀ ਤਾਂ ਪੈਨਸ਼ਨ ਵੀ ਨਹੀਂ ਮੈਨੂੰ ਤਾਂ ਮਿਲਦੀ। 12-13 ਸਾਲਾਂ ਦਾ ਮੈਂ ਕੰਮ ਕਰਨ ਲੱਗ ਗਿਆ ਸੀ। ਮਿਹਨਤ ਮਾਰਿਆਂ ਨੂੰ, ਆਪਦੇ ਢਿੱਡ ਮਾਰਿਆਂ ਨੂੰ ਸਾਰੇ ਵਹਿਣ ਵਿਹਾਉਣੇ ਪੈਂਦੇ ਆ ਜੀ।
ਅੱਛਾ, ਜਦੋਂ ਤੁਸੀਂ ਸਰਟੀਫਿਕੇਟ ਬਣਾਉਣ ਫਿਰ ਡਾਕਟਰਾਂ ਕੋਲੇ ਗਏ ਹੋ, ਤੁਸੀਂ ਆਖਿਆ ਕਿ ਮੈਂ ਡਾਕਟਰਾਂ ਤੋਂ ਬਣਾਇਆ ਸੀ, ਤਾਂ ਡਾਕਟਰ ਕੀ ਕਹਿੰਦੇ ਵੀ ਤੂੰ ਅਪਾਹਜ ਹੈ ਨਹੀਂ?
ਹਾਂਜੀ, ਇਵੇਂ ਕਹਿੰਦੇ, ਕਹਿੰਦੇ ਤੂੰ ਹੈ ਨਹੀਂ ਹਜੇ ਇਸ ਚੀਜ਼ ਦੇ ਲਾਇਕ। ਦਿਹਾੜੀ ਤਾਂ ਫਿਰ ਘੱਟ ਦਿੰਦੀ ਮਾੜੀ ਮੋਟੀ।
ਕਿੰਨੇ ਕਿੰਨੇ ਰੁਪਏ? ਉਹ ਆਮ ਦਿਹਾੜੀ ਤਾਂ ਜਿਵੇਂ 300 ਰੁਪਈਆ, ਤੁਹਾਨੂੰ ਕਿੰਨੀ ਮਿਲਦੀ ਆ?
ਹਾਂਜੀ, 250 ਮਿਲਦਾ ਜੀ। ਤੁਸੀਂ ਲਾਉਂਦਾ ਨਹੀਂ ਜਾਂ ਤੇਰੇ ਤੋਂ ਘੱਟ ਕੰਮ ਹੁੰਦਾ।
ਵੀ ਤੈਨੂੰ ਕੱਢ ਦਾਂਗੇ, ਵੀ ਤੈਨੂੰ ਕੱਢ ਦਾਂਗੇ ਲੋਕਾਂ।
ਹਾਂ ਹਾਂ ਜੀ।
ਫਿਰ ਤੁਸੀਂ ਕੀ ਆਖਦੇ ਹੋ?
ਫਿਰ ਕਹੇ ਭਰਾ ਜਿੰਨਾ ਹੁੰਦਾ ਕਰੀ ਜਾਂਦੇ, ਕਿਹੜਾ ਕੋਈ ਇੱਥੇ ਜ਼ੋਰ ਹੈ।
ਹਰਮੇਸ਼ ਨੂੰ ਔਕੜ ਕਹਿੰਦੀ ਕਿ ਹਰਮੇਸ਼ ਸਿਆਂ ਮੈਂ ਤੈਨੂੰ ਹਰਾਉਣਾ, ਪਰ ਹਰਮੇਸ਼ ਔਕੜ ਨੂੰ ਹਰਾ ਕੇ ਅੱਜ ਇੱਥੇ ਖੜਾ। ਕੌਣ ਆ ਇਸ ਪਿੱਛੇ ਤੁਹਾਡੀਆਂ ਔਕੜਾਂ ਨੂੰ ਹਰਾਉਂਦਾ ਕੌਣ, ਕਿਵੇਂ ਹਰਾਉਣੇ ਹੋ ਇਹਨਾਂ ਚੀਜ਼ਾਂ ਨੂੰ?
ਮਹਾਰਾਜ ਤੂੰ ਇਹੋ ਜਿਹੇ ਥਾਂ ਹੀ ਮੈਨੂੰ ਬਚਾਉਣਾ ਸੀਗਾ, ਤੂੰ ਹੀ ਮੈਨੂੰ ਇਹੋ ਜਿਹੇ ਰੰਗ ਵਿਖਾਉਣੇ ਸੀ ਆਪਦੇ।
ਚੰਗਾ ਭਲੇ ਜੁੱਸੇ ਦੇ ਹੁੰਦੇ ਆ, ਜਾ ਕੇ ਲੋਕਾਂ ਅੱਗੇ ਹੱਥ ਅੱਡਦੇ ਆ, ਲੋਕਾਂ ਤੋਂ ਭੀਖਾਂ ਮੰਗਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਆਪਾਂ ਸਦਾ ਹੀ ਖੁਸ਼ ਰਹੀਦਾ ਜੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ ਜਸ ਗਰੇਵਾਲ। ਇੱਕ ਵਾਰ ਦੀ ਗੱਲ ਆ, ਕਿਸੇ ਨੇ ਔਕੜ ਨੂੰ ਆਖਿਆ, ਔਕੜ ਨੇ ਕਿਸੇ ਨੂੰ ਆਖਿਆ ਕਿ ਤੈਨੂੰ ਮੈਂ ਹਰਾ ਕੇ ਹੀ ਹਟੂੰਗੀ, ਜੋ ਮਰਜ਼ੀ ਕਰ ਲੈ। ਪਰ ਅਗਲੇ ਨੇ ਜਿਹੜਾ ਆ ਉਹਨੇ ਵੀ ਠਾਣ ਲਈ ਕਿ ਔਕੜੇ ਮੈਂ ਨਹੀਂ ਹਾਰਦਾ, ਮੈਂ ਤੈਨੂੰ ਹਰਾਊਂਗਾ। ਤੇ ਔਕੜ ਵੀ ਇੰਨੀ ਕੁ ਤਿੱਖੀ ਸੀ ਕਿ ਔਕੜ ਵੀ ਨਹੀਂ ਹਾਰੀ ਤੇ ਅਗਲਾ ਵੀ ਨਹੀਂ ਹਾਰਿਆ। ਪਰ ਅਖੀਰੀ ਸਮਾਂ ਉਹ ਆਇਆ ਕਿ ਬੰਦੇ ਨੇ ਔਕੜ ਨੂੰ ਹਰਾਤਾ, ਔਕੜ ਦੇ ਦੰਦੇ ਭੋਰਤੇ। ਤੇ ਅੱਜ ਮੈਂ ਤੁਹਾਨੂੰ ਇਦਾਂ ਦੇ ਇੱਕ ਨੌਜਵਾਨ ਦੇ ਨਾਲ ਮਿਲਾਉਂਗਾ ਜਿਹੜਾ ਵਾਕਿਆ ਦੇ ਵਿੱਚ ਔਕੜਾਂ ਦੇ ਦੰਦੇ ਭੋਰ ਰਿਹਾ ਆ। ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ, ਇਹ ਮੁੰਡੇ ਦੀਆਂ ਤਸਵੀਰਾਂ ਜਿਹੜੀਆਂ ਨੇ ਪਿਛਲੇ ਦਿਨਾਂ ਤੋਂ ਨਾ ਵਾਇਰਲ ਹੋ ਰਹੀਆਂ ਸੀ। ਅਸੀਂ ਵੀ ਕੋਸ਼ਿਸ਼ ਕੀਤੀ ਕਿ ਵਾਕਿਆ ਦੇ ਵਿੱਚ ਬਾਈ ਦਾ ਪਤਾ ਕੀਤਾ ਜਾਵੇ ਕਿ ਬਾਈ ਹੈਗਾ ਕਿੱਥੋਂ ਆ, ਕਿੱਥੋਂ ਦਾ ਹੈ ਬਾਈ, ਤਾਂ ਜੋ ਹੌਸਲਾ ਅਫਜ਼ਾਈ ਦੇ ਲਈ ਬਾਈ ਨੂੰ ਲੋਕਾਂ ਤੱਕ ਦਿਖਾਇਆ ਜਾਵੇ। ਵੱਡੀ ਗੱਲ ਇਹ ਆ ਕਿ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰੀ ਜਾਵੇ ਜਿਹੜੇ ਜਦੋਂ ਅਸੀਂ ਚੌਂਕਾਂ ਦੇ ਵਿੱਚ ਗੱਡੀਆਂ ਲੈ ਕੇ ਖੜ੍ਹ ਜਾਂਦੇ ਹਾਂ ਨਾ, ਜਾਂ ਕਿਤੇ ਵਗ ਜਾਂਦੇ ਹਾਂ, ਤਾਂ ਹੱਥ ਅੱਡ ਕੇ ਖੜ੍ਹ ਜਾਂਦਾ ਕਿ ਯਾਰ ਸਾਥੋਂ ਕੁਝ ਹੁੰਦਾ ਨਹੀਂ। ਤੇ ਆਹ ਦੇਖ ਲਓ, ਰੱਬ ਨੇ ਭਾਵੇਂ ਜਿਹੜਾ ਇੱਕ ਪੈਰ ਨਹੀਂ ਦਿੱਤਾ, ਪਰ ਬਾਈ ਦੇ ਹੌਸਲਿਆਂ ਨੂੰ ਰੱਬ ਜਿਹੜਾ ਆ ਉਹ ਅਪਾਹਜ ਨਹੀਂ ਕਰ ਸਕਿਆ। ਬਾਈ ਜਿਹੜਾ ਆ ਇੱਕ ਲੱਤ ਦੇ ਨਾਲ ਝੋਨਾ ਲਾਉਂਦਾ ਆ, ਨਾਲ ਆਪਣਾ ਸਹਾਰਾ ਰੱਖਦਾ ਆ ਤੇ ਝੋਨੇ ਦੇ ਵਿੱਚ ਵੀ ਪਾਂਤ ਦੂਜਿਆਂ ਦੇ ਨਾਲ ਨੂੰ ਲਈ ਜਾਂਦਾ ਆ। ਪਹਿਲਾਂ ਤਾਂ ਸਲਾਮ ਬਣਦਾ, ਸਲੂਟ ਬਣਦਾ ਬਾਈ ਨੂੰ। ਜਦੋਂ ਬਾਈ ਦੀ ਤਸਵੀਰ ਦੇਖੀ ਤਾਂ ਸੀ ਤਾਂ ਤਸਵੀਰ ਦੇਖ ਕੇ ਯਾਰ ਸਾਨੂੰ ਰੋਣਾ ਆ ਗਿਆ ਕਿ ਯਾਰ ਬਾਈ ਕੋਲੇ ਪਹੁੰਚਿਆ ਜ਼ਰੂਰ ਜਾਵੇ। ਬਾਈ ਦੇ ਨਾਲ ਗੱਲਬਾਤ ਕਰਦੇ ਆਂ। ਬਾਈ, ਸਭ ਤੋਂ ਪਹਿਲਾਂ ਤੇਰਾ ਸਵਾਗਤ ਆ। ਮੈਂ ਯਾਰ ਤੈਨੂੰ ਸਲਾਮ ਕਰਦਾ, ਤੈਨੂੰ ਸਲੂਟ ਕਰਦਾ। ਕੀ ਨਾਮ ਹੈ ਤੇਰਾ?
ਰਮੇਸ਼ ਹੈ ਜੀ।
ਕਿਹੜੇ ਪਿੰਡ ਤੋਂ?
ਮਾਣੂਕੇ ਗਿੱਲ ਤੋਂ।
ਅੱਛਾ, ਕਿੰਨੇ ਦਿਨ ਹੋ ਗਏ ਬਾਈ?
ਕੰਮ ਕਰਦੇ ਨੂੰ?
ਹਾਂ ਹਾਂ, ਕੰਮ ਕਰ।
ਕੰਮ ਕਰਦੇ ਨੂੰ ਮਹੀਨਾ ਹੋ ਚੱਲਿਆ ਜੀ।
ਅੱਛਾ, ਪਹਿਲਾਂ ਵੀ ਬਾਈ ਝੋਨਾ ਲਾਉਣੇ ਨੂੰ ਜਾਂ ਐਤਕੀ ਲਾਉਣੇ ਨੇ?
ਹਾਂਜੀ, ਪਹਿਲਾਂ ਵੀ ਲਾਉਂਦੇ ਹਾਂ।
ਅੱਛਾ, ਹਰ ਸਾਲ ਝੋਨਾ ਲਾਉਣੇ ਹੋ।
ਹਾਂਜੀ, ਹਰ ਸਾਲ ਹੀ ਲਾਈਦਾ ਜੀ। ਹਾਂਜੀ ਹਾਂਜੀ।
ਅੱਛਾ, ਕਿਹਨੇ ਤਸਵੀਰ ਖਿੱਚੀ ਹੈ ਤੁਹਾਡੀ? ਤਸਵੀਰ ਖਿੱਚ ਕਿਹਨੇ ਪਾਈ ਸੀ?
ਬਈ ਮਨਦੀਪ ਨੇ ਖਿੱਚੀ ਹੈ ਜੀ।
ਅੱਛਾ, ਤਸਵੀਰ ਖਿੱਚ ਕੇ ਪਾਈ ਸੀ।
ਹਾਂਜੀ।
ਅੱਛਾ, ਫਿਰ ਜਦੋਂ ਆਪਦੇ ਆਪ ਵੱਲ ਦੇਖਦੇ ਹੋ, ਆਪਦੇ ਆਪ ਨੂੰ ਸੋਚਦੇ ਹੋ, ਜਦੋਂ ਕਹਿੰਦੇ ਹੋਣੇ ਆ ਕਿ ਯਾਰ ਝੋਨਾ ਲਾਉਣਾ, ਤੁਹਾਨੂੰ ਨਹੀਂ ਲੱਗਿਆ ਕਿ ਯਾਰ ਮੈਥੋਂ ਇਹ ਕੰਮ ਕਿੱਥੇ ਹੋ ਜੂ?
ਨਹੀਂ, ਫਿਰ ਮਜਬੂਰੀ ਕਰਵਾ ਦਿੰਦੀ ਹੈ ਬੰਦੇ ਤੋਂ।
ਹੂੰ।
ਹਾਂਜੀ।
ਅੱਛਾ, ਕਰਨਾ ਪੈਂਦਾ। ਤੇ ਫਿਰ ਚਲੋ ਆਹ ਤਾਂ ਸੀਜ਼ਨ ਆ ਝੋਨੇ ਦਾ, ਝੋਨੇ ਦੇ ਸੀਜ਼ਨ ਦੇ ਵਿੱਚ ਝੋਨਾ ਲਾ ਲੈਂਦੇ ਹੋ।
ਕਰਨਾ ਪੈਂਦਾ।
ਹੋਰ ਜਦੋਂ ਸੀਜ਼ਨ ਹੁੰਦਾ ਉਦੋਂ ਕੀ ਕਰਦੇ ਹੋ?
ਉਦੋਂ ਜੀ ਆਈਂ ਬਸ ਮਿਹਨਤ ਹੀ ਕਰਦੇ ਹਾਂ ਆਪਦੀ ਮਜ਼ਦੂਰੀ।
ਮਜ਼ਦੂਰੀ।
ਹਾਂਜੀ।
ਅੱਛਾ, ਫਿਰ ਇੱਕ ਚੀਜ਼ ਵੀ ਹੋਰ ਹੁੰਦੀ ਹੈ, ਜਿਵੇਂ ਤੁਸੀਂ ਅਪਾਹਜ ਹੋ, ਕਈ ਵਾਰੀ ਬੰਦਾ ਦੇਖ ਕੇ ਜਾਂਦਾ ਕਿ ਯਾਰ ਇਹ ਤਾਂ ਇਹਨੇ ਇਹ ਤੋਂ ਕਿਹੜਾ ਇੱਟਾਂ ਚੱਕ ਹੋਣੀਆਂ, ਇਹ ਤੋਂ ਕਿਹੜਾ ਬੱਠਲ ਚੱਕ ਹੋਣਾ। ਸ਼ਾਇਦ ਇਹ ਵੀ ਹੁੰਦਾ ਹੋਣਾ ਕਿ ਬੰਦੇ ਪੈਸੇ ਘੱਟ ਦਿੰਦੇ ਹੋਣਗੇ।
ਹਾਂਜੀ, ਦਿਹਾੜੀ ਤੋਂ ਫਿਰ ਘੱਟ ਦਿੰਦੇ ਜੀ ਮਾੜੀ ਮੋਟੀ।
ਕਿੰਨੇ ਕਿੰਨੇ ਰੁਪਏ? ਉਹ ਆਮ ਦਿਹਾੜੀ ਤਾਂ ਜਿਵੇਂ 300 ਰੁਪਈਆ, ਤੁਹਾਨੂੰ ਕਿੰਨੀ ਮਿਲਦੀ ਆ?
ਹਾਂਜੀ, 250 ਮਿਲਦਾ ਜੀ।
250 ਦਿਹਾੜੀ ਦਿੰਦੇ ਆ।
ਹਾਂਜੀ।
ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਕਿ ਯਾਰ ਕੰਮ ਤਾਂ ਮੈਂ ਵੀ ਉਹਨਾਂ ਜਿੰਨਾ ਹੀ ਕਰਦਾ?
ਕੰਮ ਤਾਂ ਕਰਦੇ ਜੀ, ਫਿਰ ਉਹਨਾਂ ਜਿਵੇਂ ਕਹਿ ਦਿੰਦੇ ਲੱਤ, ਫਿਰ ਲੱਤ ਦਾ ਕਰਕੇ ਕਹਿ ਦਿੰਦੇ ਆ।
ਹੂੰ।
ਹਾਂਜੀ।
ਅੱਛਾ, ਪਰਿਵਾਰ ਦੇ ਵਿੱਚ ਹਰਮੇਸ਼ ਕੌਣ ਕੌਣ ਆ?
ਮੈਂ ਇਕੱਲਾ ਹੀ ਹਾਂ ਜੀ ਪਰਿਵਾਰ ਦੇ ਵਿੱਚ ਤਾਂ।
ਅੱਛਾ, ਇਕੱਲਾ ਇਕੱਲੇ ਮੁੰਡੇ ਹੋ।
ਹਾਂਜੀ, ਨਹੀਂ ਦੋ ਭਰਾ ਸੀ।
ਅੱਛਾ, ਤੁਹਾਡੇ ਮਾਤਾ ਜੀ ਵੀ ਆ?
ਮਾਤਾ ਜੀ ਵੀ ਹੈਗੇ, ਹਾਂਜੀ।
ਅੱਛਾ, ਫਿਰ ਘਰ ਦਾ ਜਿਹੜਾ ਗੁਜ਼ਾਰਾ ਕਿਵੇਂ ਚੱਲਦਾ, ਕੀ ਕੀ ਕਰਦੇ ਆ ਪਰਿਵਾਰਕ ਮੈਂਬਰ ਦੂਸਰੇ?
ਦੂਸਰੇ ਮੈਂਬਰ ਬਸ ਦਿਹਾੜੀ ਦੱਪਾ ਹੀ ਕਰਦੇ ਆ, ਮੈਂ ਆਪਦਾ ਗੁਜ਼ਾਰਾ ਕਰਦਾ।
ਤੁਸੀਂ ਆਪਦਾ ਇੱਧਰ ਇੱਧਰ, ਵਿਆਹ ਨਹੀਂ ਹਾਲੇ ਹੋਇਆ?
ਹਾਂਜੀ। ਨਹੀਂ ਜੀ, ਵਿਆਹ ਨਹੀਂ।
ਅੱਛਾ, ਫਿਰ ਇੱਕ ਗੱਲ ਦੱਸ ਯਾਰ ਹਰਮੇਸ਼, ਉਹ ਚੀਜ਼ਾਂ ਜਦੋਂ ਆਪਾਂ ਦੇਖਦੇ ਹਾਂ ਜਿਹੜੇ ਚੰਗੇ ਭਲੇ ਹੁੰਦੇ ਆ, ਉਹ ਜਦੋਂ ਕਿਤੇ ਬੱਸ ਅੱਡਿਆਂ 'ਤੇ ਚਲੇ ਜਾਂਦੀ ਆ ਜੀ, ਆਪਾਂ ਉੱਥੇ ਅੱਡ ਕੇ ਅੱਡ ਲੈਂਦੇ, ਹੱਥ ਅੱਡ ਲੈਂਦੇ ਆ, ਸੋਨੂੰ ਨਹੀਂ ਲੱਗਿਆ ਕਿ ਯਾਰ ਮੈਂ ਤਾਂ ਫਿਰ ਵੀ ਚੱਲ ਅਪਾਹਜ ਆ, ਮੈਨੂੰ ਤਾਂ ਲੋਕ ਤਰਸ ਦੇ ਆਧਾਰ 'ਤੇ ਜਿਹੜਾ ਦੇ ਹੀ ਦੇਣਗੇ ਕੁਛ ਨਾ ਕੁਛ, ਮੈਂ ਵੀ ਹੱਥ ਅੱਡ ਲਾਂ?
ਨਹੀਂ ਜੀ, ਆਪਾਂ ਮਿਹਨਤ ਹੀ ਕੀਤੀ ਸ਼ੁਰੂ ਤੋਂ ਜਿਉਂ ਕੀਤੀ ਹੈ ਜੀ। ਹਾਂਜੀ, ਆਪਾਂ ਆਪਦੀ ਮਿਹਨਤ ਨਾਲ ਹੀ ਸੋਚਿਆ ਵੀ ਆਪਦੀ ਮਿਹਨਤ ਹੀ ਕਰਨੀ ਮੈਂ ਜਿੰਨੀ ਵੀ ਕੀਤੀ ਜਾਵੇ।
ਅੱਛਾ, ਇਸ ਚੀਜ਼ ਦੇ ਵਿੱਚ ਹੁਣ ਤੁਸੀਂ ਝੋਨਾ ਲਾਉਣੇ ਹੋ, ਦਿਨ ਦਾ ਕਿੰਨਾ ਕਮਾ ਲੈਂਦੇ ਹੋ ਬਾਈ?
ਇਸ ਚੀਜ਼ ਦੇ ਵਿੱਚ ਕਮਾ ਹੀ ਲੈਂਦੇ ਜੀ 600-700 ਰੁਪਈਏ।
ਇੱਕ ਦਿਨ ਦਾ? ਅੱਛਾ, ਇਹਦੇ ਵਿੱਚ ਵੀ ਤੁਹਾਨੂੰ ਦੂਜਿਆਂ ਨਾਲੋਂ ਘੱਟ ਮਿਲਦਾ ਕਿਤੇ ਨਾ ਕਿਤੇ?
ਹਾਂਜੀ। ਨਹੀਂ, ਇਹਦੇ ਵਿੱਚ ਤਾਂ ਠੀਕ ਹੈ ਜੀ ਰੇਟ, ਇਹਦੇ ਵਿੱਚ ਤਾਂ ਕੋਈ ਨਹੀਂ।
ਅੱਛਾ, ਕਿਤੇ ਨਾ ਕਿਤੇ ਆਨਾਕਾਨੀ ਤਾਂ ਜਿਹੜੇ ਹੁਣ ਤੁਹਾਡੇ ਚਾਹੇ ਨਾਲ ਦੇ ਹੋਣ, ਚਾਹੇ ਟੋਲੀਆਂ ਹੁੰਦੀਆਂ, ਮਤਲਬ ਟੋਲੀ ਹੋਵੇ, ਆਨਾਕਾਨੀ ਕਿਤੇ ਨਾ ਕਿਤੇ ਕਰਦੇ ਹੋਣਗੇ?
ਹਾਂਜੀ ਹਾਂਜੀ। ਹਾਂ, ਕਰਦੇ ਤਾਂ ਹੈ ਮਾੜਾ ਮੋਟਾ ਯਾਰ, ਤੇ ਲੱਗਦਾ ਨਹੀਂ ਆਏ ਹੈ ਹਨਾ।
ਕੀ ਕਹਿੰਦੇ ਹੁੰਦੇ ਆ? ਅੱਛਾ, ਇਹ ਇਹ ਚੀਜ਼ਾਂ ਯਾਰ ਹਰਮੇਸ਼ ਖੁੱਲ੍ਹ ਕੇ ਗੱਲਾਂ ਕਰੀਏ ਆਪਾਂ ਖੁੱਲ੍ਹ ਲੋਕਾਂ ਨੂੰ ਨਾ ਸਾਰੀਆਂ ਗੱਲਾਂ ਦੱਸ ਗਏ ਆਪਾਂ ਹਨਾ, ਖੁੱਲ੍ਹ ਕੇ ਜਿਹੜੀ ਆ ਤੁਹਾਡੀ ਕਹਾਣੀ ਜਿਹੜੀ ਆ ਲੋਕਾਂ ਤੱਕ ਪਹੁੰਚਦੀ ਕਰੀ, ਕਿਉਂਕਿ ਯਾਰ ਆਪਣੇ ਬੜੇ ਯਾਰ ਲੋਕ ਦਾਨੀ ਸੱਜਣ ਜਿਹੜੇ ਬੜੇ ਬੈਠੇ ਆ, ਤੁਹਾਡੀ ਜਿਹੜੀ ਆ ਸਹਾਇਤਾ ਕਿਤੇ ਨਾ ਕਿਤੇ ਹੋ ਸਕੇ, ਪਲੱਸ ਉਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਯਾਰ ਜਿਹੜੇ ਹੱਥ ਅੱਡਣ ਬਹਿ ਜਾਂਦੇ ਆ, ਕਿ ਹੱਥ ਅੱਡਣ ਕੋਲੇ ਜਿਹੜੇ ਕਿਸੇ ਦੇ ਕੋਲੇ ਚਲੇ ਜਾਂਦੇ ਆ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅੱਛਾ, ਕੀ ਕਹਿੰਦੇ ਆ ਜਦੋਂ ਫਿਰ ਟੋਲੀਆਂ 'ਚ ਜਦੋਂ ਤੁਸੀਂ ਨਾਲ ਜਾਂਦੇ ਹੋ ਤਾਂ ਕੀ ਕਹਿੰਦੇ ਆ? ਕੋਈ ਮਾਰ ਦਿੰਦੇ ਹੁੰਦੇ ਆ ਕਿ ਯਾਰ ਨਹੀਂ ਯਾਰ ਤੂੰ ਲਾਉਂਦਾ ਨਹੀਂ ਪੂਰਾ, ਕੀ ਕਹਿੰਦੇ ਹੁੰਦੇ ਆ?
ਇਹ ਵੀ ਕਹਿੰਦੇ ਜੀ ਤੁਸੀਂ ਲਾਉਂਦਾ ਨਹੀਂ ਜਾਂ ਤੇਰੇ ਤੋਂ ਘੱਟ ਕੰਮ ਹੁੰਦਾ।
ਹਾਂ, ਵੀ ਤੈਨੂੰ ਕੱਢ ਦਾਂਗੇ, ਵੀ ਤੈਨੂੰ ਕੱਢ ਦਾਂਗੇ ਟੋਲੀਆਂ, ਫਿਰ ਤੁਸੀਂ ਕੀ ਆਖਦੇ ਹੋ?
ਹਾਂ। ਹਾਂ ਜੀ। ਫਿਰ ਕਹਿ ਭਰਾ ਜਿੰਨਾ ਹੁੰਦਾ ਕਰੀ ਜਾਂਦੇ, ਕਿਹੜਾ ਕੋਈ ਇੱਥੇ ਜ਼ੋਰ ਹੈ।
ਹੂੰ।
ਹਾਂਜੀ।
ਅੱਛਾ, ਇੱਕ ਗੱਲ ਹੋਰ ਦੱਸੀ ਹਰਮੇਸ਼ ਯਾਰ, ਜਦੋਂ ਆਪਦੇ ਇਕੱਲਾ ਬੈਠਦਾ ਹੋਊਗਾ, ਆਪਦੇ ਆਪ ਤੇ ਕਦੇ ਰੋਣਾ ਜਾਂ ਆਉਂਦਾ, ਆਪਦੇ ਆਪ ਨੂੰ ਕਦੇ ਅੰਦਰ ਕੀ ਆਉਂਦਾ ਗਾ?
ਹਾਂਜੀ। ਹਾਂਜੀ, ਬਹੁਤ ਮਹਿਸੂਸ ਹੁੰਦਾ ਵੀ ਯਾਰ ਜੇ ਕਿਤੇ ਮੈਂ ਵੀ ਆਏ ਹੁੰਦਾ ਅਤੇ ਮੈਂ ਵੀ ਕੰਮ ਧੰਦਾ ਕਰਦਾ ਹੁੰਦਾ ਅਤੇ ਮੈਨੂੰ ਵੀ ਨਾ ਕੋਈ ਕਹਿੰਦਾ ਗਾ ਵੀ ਤੂੰ ਆਏ ਆ।
ਹਾਂ। ਹੂੰ। ਹੂੰ।
ਅਤੇ ਉਹ ਆਉਂਦਾ ਤਾਂ ਬਹੁਤ ਆ ਜੀ, ਹੁਣ ਕੀ ਕਰੀਏ ਫਿਰ, ਮਜਬੂਰੀ ਕਰਵਾਉਂਦੀ ਸਾਰਾ ਕੁਛ ਬੰਦੇ ਤੋਂ।
ਹੂੰ ਹੂੰ। ਅੱਛਾ, ਬਚਪਨ ਦੇ ਵਿੱਚ ਪੜ੍ਹਾਈ ਪੜੂਈ ਕੀਤੀ ਆ?
ਹਾਂਜੀ, ਪੰਜ ਪੜ੍ਹਿਆ ਜੀ।
ਹੂੰ। ਅੱਛਾ, ਤੁਹਾਨੂੰ ਬਚਪਨ ਤੋਂ ਹੀ ਪੋਲੀਓ?
ਹਾਂਜੀ, ਬਚਪਨ ਤੋਂ ਹੀ।
ਅੱਛਾ, ਫਿਰ ਜਦੋਂ ਉਹ ਗੱਲਾਂ ਮਨ ਦੇ ਵਿੱਚ ਆਉਂਦੀਆਂ ਨੇ, ਉਹ ਖਿਆਲ ਜਿਹੜੇ ਆ ਮਨ ਦੇ ਵਿੱਚ ਆਉਂਦੇ ਆ, ਫਿਰ ਉਦੋਂ ਕਿਵੇਂ ਆਪਦੇ ਆਪ ਨੂੰ, ਇੱਕ ਵੇਲਾ ਹੁੰਦਾ ਗਾ ਘੰਟਾ ਅੱਧਾ ਘੰਟਾ ਖਿਆਲ ਆਉਂਦੇ, ਫਿਰ ਆਪਦੇ ਆਪ ਨੂੰ ਬਾਈ ਸਮਝਾਉਣੇ ਕਿਵੇਂ ਹੋ?
ਬਸ ਇਵੇਂ ਸਮਝਾ ਲਈਦਾ ਜੀ, ਮਨ ਨੂੰ ਸਮਝਾਉਣਾ ਪੈਂਦਾ ਆਪਦੇ ਨੂੰ ਵੀ ਮਨਾ ਜਿਵੇਂ ਹੁਣ ਦੁਨੀਆਂਦਾਰੀ ਹੈਗੀ ਆ, ਚੱਲਣਾ ਤਾਂ ਪੈਣਾ ਹੀ ਆ, ਕਰਕੇ ਤਾਂ ਖਾਣੀ ਪੈਣੀ ਹੈ।
ਹੂੰ। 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 ਮਦਦ ਮੁਦਦ ਹਾਲੇ ਤੱਕ ਕੋਈ ਲੋਕ, ਪਹਿਲਾਂ ਇਹ ਦੱਸੋ ਯਾਰ, ਮਦਦ ਮੁਦਦ ਕੀਤੀ ਹੈ ਕੋਈ? ਲੋਕ ਮਦਦ ਮੁਦਦ ਕਰਦੇ ਤੁਹਾਨੂੰ ਦੇਖ ਕੇ ਕਿ ਯਾਰ ਸਾਡੇ?
ਨਹੀਂ ਜੀ, ਕਿਸੇ ਨੇ ਨਹੀਂ ਹਜੇ ਤੱਕ ਤਾਂ ਮਦਦ ਕੀਤੀ।
ਕੀ ਕਹਿ ਦਿੰਦੇ ਆ?
ਕਹਿ ਦਿੰਦੇ ਆ ਵੀ ਨਹੀਂ, ਪਾਪਾ ਕਿਸੇ ਨੂੰ ਵੈਸੇ ਕਿਹਾ ਨਹੀਂ ਛੇਤੀ ਹਜੇ ਤੱਕਰ ਤਾਂ, ਅਤੇ ਪਰ ਵੀ ਕੀਤੀ ਨਹੀਂ ਹਜੇ ਕਿਸੇ ਨੇ ਮਦਦ ਆਪਣੀ।
ਹਾਂ ਹਾਂ। ਹੂੰ।
ਹਾਂਜੀ।
ਅੱਛਾ, ਇੱਕ ਗੱਲ ਹੋਰ ਦੱਸੋ, ਜੇਕਰ ਚਲੋ ਠੀਕ ਆ ਕੋਈ ਦਾਨੀ ਸੱਜਣ ਮਦਦ ਕਰਨਾ ਚਾਹੁੰਦਾ, ਕਿਹੜਾ ਕਾਰੋਬਾਰ, ਕਿਹੜਾ ਕੰਮ ਕਾਰ ਆ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ?
ਮੈਂ ਜੀ ਦੁਕਾਨ ਪਾਉਣੀ ਚਾਹੁੰਦਾ ਜੀ, ਕਿ ਬੈਠ ਕੇ ਕੰਮ ਕਰਨ।
ਕਰਿਆਨਾ ਸਟੋਰ।
ਹਾਂਜੀ।
ਹਾਂ। ਅੱਛਾ, ਇਸ ਚੀਜ਼ ਦੇ ਵਿੱਚ ਇੱਕ ਹੋਰ ਦੱਸੋ ਯਾਰ, ਹੁਣ ਜਿੱਦਾਂ ਅਸੀਂ ਤੁਰ ਰਹੇ ਹਾਂ, ਅਸੀਂ ਉੱਥੋਂ ਆਪਦੇ ਬੂਟ ਜਰਾਬਾਂ ਲਾ ਕੇ ਇੱਥੇ ਵੜੇ ਹਾਂ, ਸਾਨੂੰ ਤੁਰਦਿਆਂ ਨੂੰ ਬੜਾ ਲੱਗਦਾ, ਤੁਸੀਂ ਤਾਂ ਇੱਕ ਸਹਾਰੇ 'ਤੇ ਤੁਰਦੇ ਹੋ, ਇੱਕ ਸਹਾਰਾ ਤੁਹਾਡੇ ਕੋਲ, ਉਹਦੇ 'ਤੇ ਤੁਰਦੇ ਹੋ, ਕਿੰਨੀ ਕੁ ਔਖ ਹੁੰਦੀ ਹੈ ਬਾਈ?
ਔਖ ਤਾਂ ਹੁੰਦੀ ਹੈ ਜੀ, ਮਜਬੂਰੀ ਹੈ, ਫਿਰ ਕੀ ਕਰੀਏ ਜੀ, ਮਿਹਨਤ ਤਾਂ ਕਰਨੀ ਪੈਂਦੀ ਹੈ। ਔਖ ਤਾਂ ਪੂਰੀ ਹੁੰਦੀ ਹੈ।
ਪਰਮਾਤਮਾ ਦੇ ਨਾਲ ਗਿਲਾ ਹੈਗਾ ਕੋਈ?
ਹਾਂਜੀ, ਫਿਰ ਪਰਮਾਤਮਾ ਨੂੰ ਚੇਤੇ ਕਰਕੇ ਲੱਗੇ ਰਹੀਦਾ ਜੀ, ਉਹਦੇ ਸਹਾਰੇ ਨਾਲ ਹੀ।
ਗਿਲਾ ਹੈਗਾ? ਗਿਲਾ ਹੈਗਾ ਕੋਈ ਪਰਮਾਤਮਾ ਨੂੰ? ਦੁੱਖ ਹੈਗਾ ਕੋਈ ਕਿ ਪਰਮਾਤਮਾ ਯਾਰ ਤੂੰ ਆਹ ਕੰਮ ਗਲਤ ਕੀਤਾ?
ਕਿਹਾ ਕਹੀਦਾ ਪਰਮਾਤਮਾ ਤੂੰ ਆਹ ਕੰਮ ਗਲਤ ਕੀਤਾ, ਮੈਨੂੰ ਵੀ ਸਹੀ ਸਲਾਮਤ ਹੁੰਦਾ ਮੈਂ ਵੀ ਕੰਮ ਧੰਦਾ ਕਰਦਾ ਹਾਂ ਅਤੇ ਕਿੱਥੇ ਮੈਂ ਇਹਦੇ ਨਾਲ ਕਰਦਾ ਹਾਂ।
ਹਾਂ। ਪਰ ਫਿਰ ਇੱਕ ਚੀਜ਼ ਬਾਰੇ ਨਹੀਂ ਸੋਚਦੇ ਕਿ ਉਹਨਾਂ ਤੋਂ ਤੁਸੀਂ ਬਾਈ ਕਿੰਨੇ ਚੰਗੇ ਹੋ, ਜਿਹੜੇ ਬੱਸ ਅੱਡਿਆਂ 'ਤੇ ਜਾ ਕੇ ਭੀਖਾਂ ਮੰਗਣ ਲੱਗ ਜਾਂਦੇ ਆ, ਜਾਂ ਫਿਰ ਜਿਹੜੇ ਇੱਕ ਬਾਂਹ ਆਪਦੀ ਜਿਹੜਾ ਹੈ ਝੱਗੇ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਭੀਖਾਂ ਮੰਗਣ ਲੱਗ ਜਾਂਦੇ, ਉਹਨਾਂ ਨੂੰ ਉਦੋਂ ਨਹੀਂ ਸੋਚਦੇ ਕਿ ਯਾਰ ਮੈਂ ਉਹਨਾਂ ਤੋਂ ਕਿੰਨਾ ਚੰਗਾ?
ਹਾਂਜੀ, ਉਦੋਂ ਬਹੁਤ ਸੋਚੀਦਾ, ਬਹੁਤ ਸੋਚੀਦਾ ਉਦੋਂ।
ਹੂੰ।
ਕਹੀਦਾ ਯਾਰ ਇਹਨਾਂ ਤੋਂ ਤਾਂ ਚੰਗੇ ਹੀ ਆ, ਆਪਦੀ ਮਿਹਨਤ ਕਰਦੇ ਆ, ਖਾਂਦੇ ਆ ਆਪਦਾ।
ਹੂੰ।
ਬਸ ਇਹਨਾਂ ਗੱਲਾਂ ਨੂੰ ਸੋਚੀਦਾ ਜੀ।
ਜ਼ਿੰਦਗੀ ਦੇ ਵਿੱਚ ਖੁਸ਼ੀ ਦਾ ਪਲ ਕਿਹੜਾ ਹੁੰਦਾ? ਤੂੰ ਬੈਠਦੇ ਹੋ, ਖੁਸ਼ ਹੁੰਦੇ ਹੋ, ਕਿਹੜਾ ਕਿਹੜਾ ਇਹੋ ਜਿਹਾ ਟਾਈਮ ਹੁੰਦਾ, ਕਿਹੜਾ ਸਮਾਂ ਹੁੰਦਾ ਜਦੋਂ ਹਰਮੇਸ਼ ਖੁਸ਼ ਹੁੰਦਾ, ਖੁਸ਼ੀ ਦਾ ਪਲ ਕਿਹੜਾ ਹੁੰਦਾ?
ਆਪਾਂ ਸਦਾ ਖੁਸ਼ ਰਹੀਦਾ ਜੀ, ਜਦੋਂ ਮਿਹਨਤ ਕਰੀਦੀ ਆ।
ਹੂੰ।
ਆਪਾਂ ਸਦਾ ਹੀ ਖੁਸ਼ ਰਹੀਦਾ, ਆਪਾਂ ਕਹਿ ਦਈਦਾ ਮਿਹਨਤ ਕਰਦੇ ਹਾਂ ਆਪਦੀ, ਬਸ ਠੀਕ ਠਾਕ ਹੈ।
ਹੂੰ।
ਆਪਾਂ ਸਦਾ ਹੀ ਖੁਸ਼ ਰਹੀਦਾ ਜੀ।
ਅੱਛਾ, ਪਰਿਵਾਰ ਦੇ ਵਿੱਚ ਬੇਬੇ ਖਿਆਲ ਰੱਖਦੀ ਆ, ਬੇਬੇ ਕੀ ਕਹਿੰਦੀ ਹੁੰਦੀ ਆ ਹਰਮੇਸ਼ ਨੂੰ ਫਿਰ? ਹਰਮੇਸ਼ ਦੀ ਮਾਂ ਕੀ ਕਹਿੰਦੀ ਆ?
ਮਾਤਾ ਕੁਛ ਨਹੀਂ ਕਹਿੰਦੀ ਜੀ, ਮਾਤਾ ਆਪੋ ਆਪਣਾ ਹੀ ਉਹਨਾਂ ਦਾ ਟਾਈਮ ਪਾਸ ਮਸਾਂ ਹੁੰਦਾ ਵਾ।
ਅੱਛਾ।
ਆਪਣੇ ਨਾਲ ਉਹਨਾਂ ਦਾ ਕੋਈ ਲਿੰਕ ਦੇਖਾ ਨਹੀਂ ਗਾ।
ਅੱਛਾ, ਆਪੋ ਆਪਣਾ।
ਹਾਂਜੀ, ਉਹ ਆਪਦਾ ਕਮਾਉਂਦੇ, ਆਪਾਂ ਆਪਦਾ ਕਮਾਉਂਦੇ ਹਾਂ, ਆਪਦਾ ਹੀ ਖਾਂਦਾ ਮੈਂ ਕਮਾ ਕੇ।
ਹੂੰ ਹੂੰ ਹੂੰ।
ਹਾਂਜੀ।
ਪਿੰਡ ਤੁਹਾਡਾ ਮਾਣੂਕੇ ਗਿੱਲ ਆ?
ਹਾਂਜੀ, ਮਾਣੂਕੇ ਗਿੱਲ।
ਫਿਰ ਟੋਲੀਆਂ ਬਣਦੀਆਂ ਨੇ ਜਦੋਂ, ਉਦੋਂ ਇੱਥੇ ਕਰਦੇ ਹੋ?
ਹਾਂਜੀ।
ਇਹ ਵੀ ਹੁੰਦਾ ਜਦੋਂ ਪਿੰਡ ਦੇ ਵਿੱਚ ਉਹ ਟੋਲੀਆਂ ਬਣ ਰਹੀਆਂ ਹੁੰਦੀਆਂ ਨੇ, ਪਹਿਲਾਂ ਉਹਨਾਂ ਉਹਨਾਂ ਟੋਲੀਆਂ ਵਾਲਿਆਂ ਨੂੰ, ਉਹਨਾਂ ਉਹਨਾਂ ਨੌਜਵਾਨਾਂ ਨੂੰ ਜਾਂ ਉਹਨਾਂ ਉਹਨਾਂ ਕੁੜੀਆਂ ਨੂੰ, ਮਾਤਾਵਾਂ ਨੂੰ ਪਹਿਲਾਂ ਲੈ ਲਿਆ ਜਾਂਦਾ ਜਿਹੜੇ ਸਹੀ ਸਲਾਮਤ ਹੁੰਦੇ। ਉਸ ਤੋਂ ਬਾਅਦ ਫਿਰ ਟੋਲੀ 'ਚ ਅਖੀਰ ਜੇ ਤੇ ਰਹਿ ਗਿਆ, ਚੱਲ ਯਾਰ ਤੁਸੀਂ ਆਪਦੇ, ਮੈਂ ਵੀ ਜਾਣਾ, ਚੱਲ ਯਾਰ ਤੂੰ ਵੀ ਸਾਡੇ ਨਾਲ ਆ ਜਾ।
ਤੂੰ ਵੀ ਆ ਜਾ, ਹਾਂਜੀ, ਇਵੇਂ ਹੀ ਹੁੰਦੀ ਹੈ ਜੀ, ਸਹੀ ਗੱਲ ਹੈ ਜੀ।
ਆਹ ਚੀਜ਼ ਹੁੰਦੀ ਹੈ।
ਹਾਂਜੀ, ਇਵੇਂ ਹੀ ਆ।
ਫਿਰ ਉਦੋਂ ਤਾਂ ਯਾਰ ਦੇਖ ਕੇ ਦੁੱਖ ਜਿਹਾ ਲੱਗਦਾ ਹੋਣਾ ਕਿ।
ਬਹੁਤ ਲੱਗਦਾ ਜੀ, ਦੁੱਖ ਤਾਂ ਬੜਾ ਲੱਗਦਾ, ਹੁਣ ਮਜਬੂਰੀ ਹੈ, ਫਿਰ ਕੀ ਕਰੀਏ ਜੀ, ਬਸ ਮਜਬੂਰ ਹੈ, ਜਾਣੀ ਕਿ ਹੌਸਲਾ ਨਹੀਂ ਹਾਰਿਆ ਆਪਦਾ।
ਹੂੰ।
ਵੀ ਕਹੇ ਦਾ ਕੰਮ ਕਰਨਾ ਹੀ ਕਰਨਾ ਵਾ, ਕੰਮ ਨਹੀਂ ਛੱਡਣਾ।
ਅੱਛਾ, ਇੱਕ ਗੱਲ ਦੱਸੋ ਵੀ ਇਹ ਹੌਸਲੇ ਪਿੱਛੇ ਕੀ ਕਾਰਨ ਆ ਕਿ ਯਾਰ ਹੌਸਲਾ ਹੁਣ ਤੱਕ ਨਹੀਂ ਹਾਰਿਆ? ਜਿਵੇਂ ਮੈਂ ਕਿਹਾ ਕਿ ਜੇਕਰ ਕਿਸੇ ਦੀ ਜਿਵੇਂ ਹੁਣ ਜੰਗ ਹੁੰਦੀ ਆ, ਔਕੜਾਂ ਦੇ ਨਾਲ ਜੰਗ ਹੋਈ ਹੈ ਕਿ ਯਾਰ ਔਕੜੇ ਮੈਂ ਤੈਨੂੰ ਹਰਾਉਣਾ, ਇੱਕ ਪਾਸੇ ਹਰਮੇਸ਼ ਨੂੰ ਔਕੜ ਕਹਿੰਦੀ ਕਿ ਹਰਮੇਸ਼ ਸਿਆਂ ਮੈਂ ਤੈਨੂੰ ਹਰਾਉਣਾ, ਪਰ ਹਰਮੇਸ਼ ਔਕੜ ਨੂੰ ਹਰਾ ਕੇ ਅੱਜ ਇੱਥੇ ਖੜਾ। ਕੌਣ ਆ ਇਸ ਪਿੱਛੇ ਤੁਹਾਡੀਆਂ ਔਕੜਾਂ ਨੂੰ ਹਰਾਉਂਦਾ ਕੌਣ, ਕਿਵੇਂ ਹਰਾਉਣੇ ਇਹਨਾਂ ਚੀਜ਼ਾਂ ਨੂੰ?
ਬਸ ਜੀ ਕਰਾਈ ਜਾਂਦੇ, ਜਿਵੇਂ ਮਿਹਨਤ ਕਰੀ ਜਾਂਦੇ ਐਵੇਂ ਹਰੀ ਜਾਂਦੀਆਂ। ਇਹਨੂੰ ਇਹ ਸੋਚਿਆ ਵੀ ਆਪਾਂ ਕੰਮ ਹੀ ਕਰਨਾ ਵਾ, ਜਿੰਨੇ ਮਰਜ਼ੀ ਦੁਖੀ ਹੋ ਜਾਈਏ ਆਪਾਂ, ਪਰ ਆਪਾਂ ਆਪਦਾ ਕੰਮ ਨਹੀਂ ਛੱਡਣਾ।
ਹੂੰ। ਹੂੰ।
ਹਾਂਜੀ।
ਅੱਛਾ, ਇੱਕ ਗੱਲ ਹੋਰ ਦੱਸੋ, ਜਿਹੜੇ ਹੁਣ ਜਦੋਂ ਜ਼ਿੰਦਗੀ ਦੇ ਵਿੱਚ ਔਕੜਾਂ ਹਰਮੇਸ਼ ਬਾਈ ਆਉਂਦੀਆਂ ਨੇ, ਜਿਹੜੇ ਜ਼ਿੰਦਗੀ ਦੀਆਂ ਔਕੜਾਂ ਤੋਂ ਹਾਰ ਕੇ ਗਲ ਦੇ ਵਿੱਚ ਫੰਦੇ ਪਾ ਲੈਂਦੇ ਆ, ਕਿਸੇ ਨੇ ਦਵਾਈ ਪੀ ਲਈ, ਕਿਸੇ ਨੇ ਕੁਛ ਕਰ ਲਿਆ, ਉਹ ਚੀਜ਼ਾਂ ਹੋ ਜਾਂਦੀਆਂ, ਫਿਰ ਉਹਦੇ ਮੂਹਰੇ ਤਾਂ ਇਹ ਔਕੜਾਂ ਤਾਂ ਕੁਛ ਵੀ ਨਹੀਂ ਯਾਰ।
ਨਹੀਂ, ਕੁਛ ਵੀ ਨਹੀਂ ਜੀ, ਉਹ ਜੇ ਫਿਰ ਕੰਮਾਂ 'ਚ ਤਾਂ ਕੋਈ ਫਾਇਦਾ ਹੀ ਨਹੀਂ ਗਾ ਜੀ।
ਹੂੰ।
ਉਦੋਂ ਤਾਂ ਮਿਹਨਤ ਕਰੋ, ਖਾਓ, ਕਿਸੇ ਦੇ ਹੱਥ ਥੱਲੇ ਨਾ ਝਾਕੋ ਜੀ।
ਹੂੰ। ਹੂੰ।
ਜੇ ਕੋਈ ਦਿੰਦਾ ਤਾਂ ਲੈ ਲਓ ਉਹ ਤੋਂ, ਜੇ ਕੋਈ ਨਹੀਂ ਦਿੰਦਾ ਤਾਂ ਬੈਠੇ ਰਹੋ, ਮੰਗਣਾ ਨਹੀਂ ਕਿਸੇ ਤੋਂ।
ਹੂੰ। ਮੰਗਣਾ ਨਹੀਂ ਕਿਸੇ ਤੋਂ।
ਹਾਂਜੀ, ਅਸੀਂ ਤਿੰਨ ਭਰਾ ਹਾਂ ਜੀ, ਆਪਾਂ ਕਦੇ ਕਿਸੇ ਤੋਂ ਉਹਨਾਂ ਤੋਂ 5 ਰੁਪਈਏ ਨਹੀਂ ਕਦੇ ਮੰਗੇ।
ਹੂੰ।
ਆਪਾਂ ਆਪਦੀ ਮਿਹਨਤ ਕਰਦੇ ਅਤੇ ਆਪਦੀ ਖਾਂਦੇ।
ਕਿੰਨਾ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਕਿੰਨਾ ਸਮਾਂ ਪੂਰਾ ਦਿਨ ਦੇ ਵਿੱਚ ਕੰਮ ਕਰਦੇ ਹੋ?
12 ਘੰਟੇ ਕਰਦੇ ਹਾਂ ਜੀ ਕੰਮ।
12 ਘੰਟਿਆਂ ਦੇ ਵਿੱਚ 600 ਰੁਪਈਆ ਬਣ ਜਾਂਦਾ।
ਹਾਂਜੀ, ਬਣ ਜਾਂਦਾ।
ਸਰਕਾਰ ਵੱਲੋਂ ਕੁਛ ਨਾ ਕੁਛ ਮਿਲਦਾ ਗਾ? ਮਾਲੀ ਮਦਦ ਸਰਕਾਰ ਵੱਲੋਂ ਕੋਈ ਮਿਲਦੀ ਹੈ?
ਨਹੀਂ, ਸਰਕਾਰ ਵੱਲੋਂ ਤਾਂ ਕੁਛ ਨਹੀਂ ਮਿਲਦਾ ਜੀ ਮਦਦ।
ਕੋਈ ਅਪਾਹਜ ਦੇ ਤੌਰ 'ਤੇ ਕਦੇ ਸਾਡੇ ਜਿਹੜੇ ਸਰਟੀਫਿਕੇਟ ਬਣ ਜਾਂਦੇ, ਇੱਦਾਂ ਦਾ ਬਣਿਆ ਹੋਇਆ ਤੁਹਾਡਾ?
ਨਹੀਂ ਜੀ, ਇਹ ਨਹੀਂ ਬਣਿਆ ਹੋਇਆ।
ਬਣਾਇਆ ਹੀ ਨਹੀਂ ਕਿ ਬਣਿਆ ਨਹੀਂ ਹਲੇ ਤੱਕ?
ਬਣਿਆ ਹੀ ਨਹੀਂ ਗਾ ਜੀ।
ਬਣਾਇਆ ਹੀ ਨਹੀਂ ਆਪ ਕਿ ਬਣਿਆ ਹੀ ਨਹੀਂ?
ਹਾਂ, ਨਹੀਂ ਬਣਿਆ ਹੀ ਨਹੀਂ, ਬਣਾਇਆ ਸੀਗਾ, ਬਣਾਉਣ ਲੱਗੇ ਸੀ ਪਰ ਬਣਿਆ ਨਹੀਂ।
ਕਿਉਂ, ਕੀ ਕਹਿੰਦੇ?
ਡਾਕਟਰਾਂ ਨੇ ਨਹੀਂ ਬਣਾਇਆ, ਕਹਿੰਦੇ ਨਹੀਂ ਬਣਨਾ ਗਾ।
ਨਹੀਂ, ਡਾਕਟਰ ਕੀ ਕਹਿੰਦੇ? ਡਾਕਟਰਾਂ ਨੂੰ ਦੀਂਦਾ ਨਹੀਂ ਕਿ ਸਾਡਾ ਬੰਦਾ ਤਾਂ ਜਿਹੜਾ ਅਪਾਹਜ ਆ।
ਮੇਰੀ ਤਾਂ ਹਜੇ ਤੱਕ ਪੈਨਸ਼ਨ ਨਹੀਂ ਲੱਗੀ ਜੀ, ਲੋਕਾਂ ਦੀ ਤਾਂ ਪੈਨਸ਼ਨਾਂ ਲੱਗੀਆਂ, ਮੇਰੀ ਤਾਂ ਪੈਨਸ਼ਨ ਵੀ ਨਹੀਂ ਮੈਨੂੰ ਤਾਂ ਮਿਲਦੀ।
ਅੱਛਾ, ਪੈਨਸ਼ਨ ਵੀ ਨਹੀਂ ਮਿਲਦੀ?
ਨਹੀਂ ਜੀ ਮਿਲਦੀ ਪੈਨਸ਼ਨ।
ਯਾਰ ਫਿੱਟ ਲਾਹਨਤ ਇਹੋ ਜਿਹੀ ਸਰਕਾਰਾਂ ਤੇ। ਅੱਛਾ, ਪੈਨਸ਼ਨ ਦੇ ਲਈ ਅਪਲਾਈ ਤਾਂ ਕੀਤਾ ਹੋਣਾ ਕਿਤੇ, ਗਏ ਤਾਂ ਹੋਵੋਗੇ?
ਹਾਂਜੀ, ਗਏ ਤਾਂ ਹੈਗੇ, ਅਪਲਾਈ ਤਾਂ ਕੀਤਾ ਹੈ, ਪਰ ਨਹੀਂ ਹਜੇ ਤੱਕ ਕੋਈ।
ਹਾਂ, ਕੀ ਕਹਿੰਦੇ ਉਹ? ਕੁਛ ਤਾਂ ਕਹਿੰਦੀ ਹੋਣਗੇ, ਕੁਛ ਤਾਂ ਕੋਈ ਲਾਰਾ ਲੱਪਾ ਕੋਈ ਤਾਂ ਲਾਉਂਦੀ ਹੋਣਗੇ।
ਕਹਿ ਦਿੰਦੇ ਆ ਮਹੀਨੇ ਬਾਅਦ ਆ ਜਾਊਗੀ, ਬਸ ਮਹੀਨੇ ਦਾ ਕਹਿ ਕੇ ਲਾਰਾ ਲਾ ਦਿੰਦੇ ਆ।
ਨਹੀਂ ਨਹੀਂ, ਮਹੀਨੇ ਬਾਅਦ ਲੱਗ ਜੂ ਕਿ ਮਹੀਨੇ ਬਾਅਦ ਆ ਜੂਗੀ?
ਲੱਗ ਜੂ ਕਹਿ ਦਿੰਦੇ ਆ, ਕਾਗਜ਼ ਭਰੇ ਆ ਦੋ ਤਿੰਨ ਵਾਰੀ, ਬਸ ਕੋਈ ਫਾਇਦਾ ਨਹੀਂ ਨਿਕਲਿਆ ਕਾਗਜ਼ ਭਰਿਆਂ ਦਾ ਵੀ।
ਹੂੰ ਹੂੰ ਕਿ ਪੈਸੇ ਪੂਸੇ ਮੰਗਦੇ ਆ, ਕਰਦੇ ਆ ਝਾਕ ਜੀ ਕਰਦੇ ਹੁੰਦੇ ਆ ਪੈਸਿਆਂ ਪੂਸਿਆਂ ਦੀ?
ਹਾਂ, ਝਾਕ ਜੀ ਤਾਂ ਕਰਦੇ 1000 2000 ਦੀ ਤਾਂ।
ਅੱਛਾ, 1000 2000 ਵੀ ਪੈਸੇ ਦੇ ਦਿਓ, ਉਸ ਤੋਂ ਬਾਅਦ ਲੱਗ ਜੂ, ਨਹੀਂ ਲੱਗਦੀ।
ਹਾਂਜੀ, ਲੱਗ ਜੂ।
ਅੱਛਾ, ਜਦੋਂ ਤੁਸੀਂ ਸਰਟੀਫਿਕੇਟ ਬਣਾਉਣ ਫਿਰ ਡਾਕਟਰਾਂ ਕੋਲੇ ਗਏ ਹੋ, ਤੁਸੀਂ ਆਖਿਆ ਕਿ ਮੈਂ ਡਾਕਟਰਾਂ ਤੋਂ ਬਣਾਇਆ ਸੀ, ਤਾਂ ਡਾਕਟਰ ਕੀ ਕਹਿੰਦੇ ਵੀ ਤੂੰ ਅਪਾਹਜ ਹੈ ਨਹੀਂ?
ਹਾਂਜੀ, ਇਵੇਂ ਕਹਿੰਦੇ, ਕਹਿੰਦੇ ਤੂੰ ਹੈ ਨਹੀਂ ਹਜੇ ਇਸ ਚੀਜ਼ ਦੇ ਲਾਇਕ।
ਕਿਉਂ, ਕੀ ਕਾਰਨ ਹੋ, ਕੀ ਕਾਰਨ ਦੱਸਿਆ? ਇਹ ਤਾਂ ਆਪਾਂ ਨੂੰ ਜਿਹੜਾ ਖੜਾ ਬੰਦਾ ਉਹਨੂੰ ਹਰ ਇੱਕ ਬੰਦੇ ਨੂੰ ਦਿਸ ਰਿਹਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ ਜੀ। ਦੋ ਤਿੰਨ ਵਾਰੀ ਗਏ ਜੀ ਮੋਗੇ, ਮੋਗੇ ਕਿਸੇ ਨੇ ਗੱਲ ਨਹੀਂ ਸੁਣੀ ਜੀ।
ਮੋਗੇ ਕਿਹੜੇ ਡਾਕਟਰ ਕੋਲੇ ਗਏ ਸੀ ਬਾਈ?
ਵੱਡੇ ਡਾਕਟਰ ਕੋਲੇ ਗਏ ਸੀ, ਸਰਕਾਰੀ ਹਸਪਤਾਲ 'ਚ।
ਸਰਕਾਰੀ ਹਸਪਤਾਲ ਦੇ
ਹਾਂਜੀ।
ਮਿਲ ਮੁਲ ਪਏ ਸੀ ਡਾਕਟਰ ਕਿ ਮਿਲੇ ਵੀ ਨਹੀਂ?
ਮਿਲੇ ਨਹੀਂ ਜੀ ਡਾਕਟਰ। ਗਏ ਸੀਗੇ, ਕਹਿੰਦੇ ਲੋਕਡਾਊਨ ਆ।
ਹਾਂ।
ਊਂ ਜਾਣੀ ਕਿ ਡਾਕਟਰ ਬੈਠਾ ਜ਼ਰੂਰ ਸੀਗਾ, ਕਹਿੰਦੇ ਲੋਕਡਾਊਨ ਆ, 2 ਮਹੀਨੇ ਹੋ ਚੱਲੇ।
ਹੂੰ ਤੇ ਫਿਰ ਤੁਹਾਨੂੰ ਆ ਕਿਹਾ ਕਿਹਨੇ ਸੀ ਵੀ ਤੁਹਾਡੀ ਬਣਦਾ ਨਹੀਂ ਸਰਟੀਫਿਕੇਟ?
ਫਿਰ ਅਸੀਂ ਵਾਪਸ ਹੋ ਗਏ। ਉਹ ਡਾਕਟਰ ਹੀ ਉੱਥੇ ਜਿਹੜੇ ਬੈਠੇ ਹੁੰਦੇ ਆ।
ਜਿਹੜੇ ਮੂਹਰੇ ਬੈਠੇ ਹੁੰਦੇ ਆ, ਉਹਨਾਂ ਦੇ ਹੈਲਪਰ ਬੈਠੇ ਹੁੰਦੇ ਆ, ਉਹਨਾਂ ਨੇ ਕਿਹਾ ਸੀ ਤੁਹਾਡੀ ਉਹ।
ਹਾਂਜੀ, ਜਿਹੜੇ ਮੂਹਰੇ, ਹਾਂਜੀ, ਹੈਲਪਰ ਬੈਠੇ ਹੁੰਦੇ ਜਿਹੜੇ। ਹਾਂਜੀ।
ਜੇ ਉਹ ਚੀਜ਼ ਬਣ ਜੇ ਤਾਂ ਫਿਰ ਬਾਈ ਤੁਹਾਡੀ ਸਹਾਇਤਾ ਵੀ ਹੋ ਜੇ ਹਨਾ, ਕੋਈ ਤੁਹਾਨੂੰ ਪੈਨਸ਼ਨ ਵੀ ਆਉਣ ਲੱਗ ਜੇ।
ਹਾਂਜੀ ਹਾਂਜੀ ਹਾਂਜੀ।
ਪੈਨਸ਼ਨ ਕਿੰਨੀ ਆਉਂਦੀ ਹੁੰਦੀ ਆ?
ਪੈਨਸ਼ਨ ਆਉਂਦੀ ਹੈ ਜੀ ਵੈਸੇ ਤਾਂ 1500, 1600, 700, 500 ਇੰਨੀ ਕੁ ਆਉਂਦੀ।
ਹੂੰ। ਅੱਛਾ, ਇੱਕ ਮਹੀਨੇ ਦਾ ਖਰਚਾ ਕਿੰਨਾ ਕੁ ਬਾਈ?
ਮੇਰਾ ਜੀ, ਮੇਰਾ ਜੀ ਇੱਕ ਮਹੀਨੇ ਦਾ ਹੈਗਾ ਖਰਚਾ 3-4 ਹਜ਼ਾਰ ਰੁਪਈਆ ਜੀ।
ਹਾਂ। ਹੂੰ। ਤੇ ਫਿਰ ਉਹ ਹੁਣ ਉਹ ਦਿਨਾਂ ਦੇ ਵਿੱਚ ਜਦੋਂ ਹੁਣ ਪੈਨਸ਼ਨ ਤਾਂ ਆਉਂਦੀ ਨਹੀਂ, ਫਿਰ ਉਹ ਦਿਨਾਂ ਦੇ ਵਿੱਚ ਕਿਵੇਂ ਚੱਲਦਾ?
ਉਹ ਦਿਨਾਂ ਦੇ ਵਿੱਚ ਜੀ ਮਜ਼ਦੂਰੀ ਕਰੀ ਦੀ, ਫਿਰ ਇਵੇਂ ਚੱਲਦਾ ਜੀ।
ਮਜ਼ਦੂਰੀ ਦੇ ਵਿੱਚ ਕਿਹੜੇ ਕਿਹੜੇ ਕੰਮ ਕਰਦੇ ਹੋ ਬਾਈ?
ਮੈਂ ਜੀ ਭੱਠੇ ਦਾ ਕੰਮ ਵੀ ਕਰਦਾ।
ਭੱਠੇ ਤੇ ਇੱਟਾਂ ਢੋਣੇ ਹੋ?
ਹਾਂਜੀ, ਪਥੇਰ ਕਰਦੇ ਜੀ, ਆ ਭੱਠਾ ਲੱਗ ਹੀ ਆ ਨਾਲ, ਬਹਿ ਕੇ ਪਥੇਰ ਕਰਦਾ।
ਹੂੰ। ਅੱਛਾ, ਬਹਿ ਕੇ ਪਥੇਰ ਕਰਦੇ ਹੋ, ਇੱਟਾਂ ਨੂੰ ਪੱਥਦੇ ਹੋ ਭਾਵ।
ਹਾਂਜੀ।
ਫਿਰ ਉਹ ਕੰਮ ਦੇ ਵਿੱਚ ਵੀ ਬਾਈ ਔਖ ਤਾਂ ਆਉਂਦੀ ਹੋਣੀ ਆ, ਬੈਠਣਾ, ਉਸ ਤੋਂ ਬਾਅਦ ਅੱਗੇ ਜਾਣਾ ਫਿਰ ਅੱਗੇ।
ਹਾਂਜੀ, ਔਖ ਤਾਂ ਬਹੁਤ ਆਉਂਦੀ ਹੈ ਜੀ। ਉਹ ਮਜਬੂਰੀ ਹੈ ਜੀ, ਘਾਣੀਆਂ ਵੀ ਪੱਟਣੀਆਂ ਪੈਂਦੀਆਂ, ਸਾਰਾ ਕੁਝ ਕਰਨਾ ਪੈਂਦਾ ਜੀ। ਜਾਣੀ ਕਿ ਮਿਹਨਤ ਮਾਰਿਆਂ ਨੂੰ, ਆਪਦੇ ਢਿੱਡ ਮਾਰਿਆਂ ਨੂੰ ਸਾਰੇ ਵਹਿਣ ਵਿਹਾਉਣੇ ਪੈਂਦੇ ਆ ਜੀ।
ਹੂੰ। ਕਿੰਨੀ ਉਮਰ ਆ ਬਾਈ ਤੁਹਾਡੀ?
ਉਮਰ ਮੇਰੀ ਹੈਗੀ ਆ ਜੀ 20-25 ਸਾਲ ਦੀ, 30 ਸਾਲ ਦੀ, 30 ਕੁ ਸਾਲ ਦੀ ਹੋਊਗੀ ਜੀ।
ਹੂੰ। ਅੱਛਾ, ਇਸ ਚੀਜ਼ ਦੀ ਮੰਗ ਬਾਈ ਕਰਦੇ ਹੋਗੇ ਵੀ ਤੁਹਾਡੀ ਜਿਹੜੀ ਹੈਗੀ ਪੈਨਸ਼ਨ ਤੁਹਾਡੀ ਜਿਹੜੀ ਲਾਉਣੀ ਚਾਹੀਦੀ ਹੈ, ਪੈਨਸ਼ਨ ਲੱਗ ਜੇ, ਪਲੱਸ ਤੁਹਾਡਾ ਕਾਰਡ ਬਣ ਜੇ, ਤਾਂ ਜਿਹੜਾ ਕਾਰਡ ਹੁੰਦਾ, ਜੇ ਸ਼ਾਇਦ ਅਸੀਂ ਆਉਣੇ ਜਾਂਦੇ ਆਵਾਜਾਈ ਕਰਦੇ ਹਾਂ ਤਾਂ ਉੱਥੇ ਸਾਡਾ ਕਾਰਡ ਉਹ ਸਾਡੇ ਸਹਾਈ ਹੁੰਦਾ।
ਹਾਂਜੀ, ਉਹ ਹਾਂਜੀ ਤਾਂ ਵਧੀਆ ਗੱਲ ਆ ਜੀ।
ਹੂੰ
ਚਲੋ ਕੋਈ ਫਾਇਦਾ ਹੋ ਜਾਊਗਾ ਮੇਰਾ।
ਹੂੰ।
ਮੈਂ ਵੀ ਕੋਈ ਸੌਖੀ ਆਪਦਾ ਆਉਣ ਜਾਣ ਲੱਗ ਜੂੰਗਾ ਮਾੜਾ ਮੋਟਾ ਕਿਤੇ, ਨਹੀਂ ਤਾਂ ਹੁਣ ਕਿਤੇ ਜਾ ਨਹੀਂ ਸਕਦਾ।
ਹੂੰ। ਤੇ ਫਿਰ ਹੁਣ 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 ਆਉਣ ਜਾਣ ਦਾ ਕਿਵੇਂ ਰਹਿੰਦਾ ਗਾ? ਕਿਵੇਂ ਕਰਦੇ ਆਉਣ ਜਾਣ?
ਹੁਣ ਜਾਈਦਾ ਹੀ ਨਹੀਂ ਗਾ ਜੀ, ਹੁਣ ਕੰਮ 'ਚ ਹੀ ਰਹੀਦਾ, ਬਸ ਮਜ਼ਦੂਰੀ ਕਰੀਦੀ ਆ।
ਹੂੰ।
ਜੇ ਜਾਈਦਾ ਵੀ ਆ ਤੇ ਫਿਰ ਕਿਰਾਇਆ ਕੱਪਾ ਕੋਲੇ ਲੈ ਕੇ ਜਾਈਦਾ, ਕਹੀਦਾ ਵੀ ਪੈਸੇ ਤਾਂ ਬੱਸ 'ਤੇ ਲੱਗਣੇ ਹੀ ਲੱਗਣੇ ਆ ਜੀ।
ਹੂੰ। ਹੂੰ ਹੂੰ।
ਹਾਂਜੀ।
ਬਾਈ ਕੋਈ ਤੁਹਾਡੇ ਕੋਲੇ ਫੋਨ ਫਾਨ, ਮੈਂ ਸੁਣਿਆ ਫੋਨ ਵੀ ਤੁਸੀਂ ਹੁਣੀ ਲਿਆ, ਪਹਿਲਾਂ ਫੋਨ ਫਾਨ ਵੀ ਹੈ ਨਹੀਂ ਤੁਹਾਡੇ ਕੋਲ, ਕਿਉਂ?
ਹਾਂਜੀ, ਪਹਿਲਾਂ ਕੋਈ ਸੀ ਪ੍ਰਬੰਧ ਫੋਨ ਦਾ।
ਕਿਉਂ ਫੋਨ ਕਿਉਂ ਨਹੀਂ ਸੀ? ਫੋਨ ਤਾਂ ਅੱਜ ਕੱਲ੍ਹ 5 ਸਾਲਾਂ ਦਾ ਜਵਾਕ ਵੀ ਲਈ ਫਿਰਦਾ।
ਫੋਨ ਜੀ ਭਰਾ ਪੈਸੇ ਹੈ ਨਹੀਂ ਸੀਗੇ ਫੋਨ ਲੈਣ ਨੂੰ, ਫੋਨ ਕਿੱਥੋਂ ਆਉਣਾ ਸੀਗਾ। ਕੰਮ ਧੰਦਾ ਕਰੀਦਾ, ਉਨੇ ਕੁ ਕਰੀਦਾ ਅਤੇ ਉਨੇ ਕੁ ਖਰਚਾ ਪਾਣੀ ਹੋ ਜਾਂਦਾ ਵਾ ਜਿੰਨਾ ਕੁ ਕਰੀਦਾ ਵਾ।
ਅੱਛਾ। ਹੂੰ।
ਹਾਂਜੀ, ਹੁਣੇ ਹੀ ਲਿਆ ਜੀ ਫੋਨ, 2-4 ਦਿਨ ਹੀ ਹੋਏ ਆ।
ਅੱਛਾ, ਫਿਰ ਨੰਬਰ ਤੁਹਾਨੂੰ ਯਾਦ ਆ ਤੁਹਾਡਾ? ਜਿਹੜੇ ਸਾਡੇ ਸਰੋਤਿਆ ਸੁਣਨਾ ਚਾਹੁੰਦੇ, ਨੰਬਰ ਯਾਦ ਆ ਤੁਹਾਡਾ?
ਹਾਂਜੀ ਜੀ।
ਕਿੰਨਾ ਨੰਬਰ ਆ? ਚੱਲ ਬਾਅਦ ਚ ਲਿਖ ਲਾਂਗੇ ਆਪਾਂ, ਕੋਈ ਗੱਲ ਨਹੀਂ ਵੀ। ਅੱਛਾ, ਕਹਿਣਾ ਕੀ ਚਾਹੋਗੇ ਉਹਨਾਂ ਨੂੰ, ਕਹਿਣਾ ਕੀ ਚਾਹੋਗੇ? ਹੁਣ ਚਲੋ ਤੁਸੀਂ ਤਾਂ ਰੱਬ ਵੱਲੋਂ ਅਪਾਹਜ ਹੋ, ਕਈ ਬੰਦੇ ਹੁੰਦੇ ਆ ਜਿਵੇਂ ਤੁਸੀਂ ਦੱਸਿਆ ਜਿਨ੍ਹਾਂ ਨੇ ਤੁਹਾਨੂੰ ਦੇਖ ਕੇ ਕਹਿਤਾ ਕਿ ਬਾਈ ਇਹ ਤਾਂ ਅਪਾਹਜ ਹੀ ਨਹੀਂ, ਉਹ ਦਿਮਾਗੀ ਤੌਰ 'ਤੇ ਅਪਾਹਜ ਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਇਹ ਤਾਂ ਯਾਰ ਅਪਾਹਜ ਨਹੀਂ, ਇਹ ਤਾਂ ਅਸੀਂ ਸਰਟੀਫਿਕੇਟ ਨਹੀਂ ਬਣਾ ਸਕਦੇ?
ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਕੰਮ ਕਰੋ ਜੀ ਸਾਡਾ, ਮੈਂ ਤਾਂ ਮਿਹਨਤ ਬਹੁਤ ਕਰਦਾ ਵਾਂ ਆਪ ਅਤੇ ਪਰ ਕੋਈ ਗੱਲ ਨਹੀਂ ਸੁਣ ਰਿਹਾ ਗਾ ਹਜੇ ਤੀਕਰ, ਸਾਲ ਹੋ ਚੱਲਿਆ ਪੈਨਸ਼ਨ ਟੁੱਟੀ ਨੂੰ।
ਹਾਂ। ਹਾਂ। ਹੂੰ। ਹੂੰ। ਅੱਛਾ, ਪਿੰਡ ਦੇ ਵਿੱਚ ਹੁੰਦੀ ਅਸੀਂ ਕਈ ਵਾਰੀ ਸਰਪੰਚ ਕੋਲੇ ਵੀ ਚੱਲ ਉਹਨਾਂ ਨੂੰ ਤਾਂ, ਡਾਕਟਰਾਂ ਨੂੰ ਤਾਂ ਹੋ ਸਕਦਾ ਵੀ ਡਾਕਟਰਾਂ ਨੂੰ ਨਹੀਂ ਪਤਾ ਹੋਣਾ, ਜਿਵੇਂ ਆਪਾਂ ਕਿਹਾ ਕਿ ਯਾਰ ਦਿਮਾਗੀ ਤੌਰ 'ਤੇ ਅਪਾਹਜ ਹੋਣਗੇ, ਜਿਹੜੇ ਪਿੰਡ ਦੇ ਸਰਪੰਚ ਆ, ਪਿੰਡ ਦੇ ਮੈਂਬਰ ਆ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ। ਉਹਨਾਂ ਕੋਲੇ ਪਹੁੰਚ ਕੀਤੀ ਹੋਵੇ ਕਿ ਭਾਈ ਯਾਰ ਤੁਸੀਂ ਜਾ ਕੇ ਉਹਨਾਂ ਨੂੰ ਕਹਿ ਦਿਓ ਕਿ ਮੇਰਾ ਆਹ ਕਾਰਡ ਬਣਾ ਦੇਣ।
ਸਰਪੰਚਾਂ ਕੋਲੇ ਗਏ ਆ ਜੀ, 2-3 ਵਾਰੀ ਗਿਆ ਸਰਪੰਚ ਕੋਲੇ।
ਹਾਂ, ਕੀ ਕਿਹਾ ਸੀ ਤੁਸੀਂ ਸਰਪੰਚ ਨੂੰ ਜਾ ਕੇ?
ਮੈਂ ਕਿਹਾ ਸੀਗਾ ਜੀ ਮੇਰੀ ਪੈਨਸ਼ਨ ਨਹੀਂ ਲੱਗੀ ਗੀ।
ਹਾਂ।
ਕਹਿ ਦਿੰਦਾ ਸੀਗਾ ਵੀ ਕਾਗਜ਼ ਭਰ ਤੇਰੀ ਪੈਨਸ਼ਨ ਲੱਗ ਜੂਗੀ, ਮੋਗੇ ਜਾ ਤੇਰੀ ਪੈਨਸ਼ਨ ਲੱਗ ਜੂਗੀ।
ਹਾਂ। ਹਾਂ।
ਬਸ ਇੰਨੀ ਗੱਲ ਕਹਿ ਕੇ ਬਾਹਰ ਚੁੱਪ ਕਰ ਜਾਂਦੇ।
ਨਹੀਂ ਉਹਨੇ ਇਹ ਨਹੀਂ ਕਿਹਾ ਵੀ ਕਾਗਜ਼ ਭਰ ਕੇ ਮੈਨੂੰ ਦੇ ਦੇ?
ਨਹੀਂ, ਇਹ ਗੱਲ ਨਹੀਂ ਕਹੀ ਉਹਨੇ ਮੈਨੂੰ ਦੇ ਦਿਓ ਕਾਗਜ਼ ਭਰ ਕੇ।
ਤੁਸੀਂ ਉਦੋਂ ਬਾਅਦ ਗਏ ਹੋ ਯਾਰ ਮੈਂ ਦੋ ਤਿੰਨ ਵਾਰੀ ਜਾਇਆ, ਮੇਰੀ ਹਾਲੇ ਵੀ ਨਹੀਂ ਲੱਗੀ ਪੈਨਸ਼ਨ?
ਨਹੀਂ ਲੱਗੀ ਹੈ ਜੀ।
ਹੁਣ ਉਦੋਂ ਬਾਅਦ ਸਰਪੰਚ ਕੋਲੇ ਗਏ ਹੋ?
ਹਾਂਜੀ, ਦੋ ਵਾਰੀ ਗਿਆ ਜੀ ਸਰਪੰਚ ਕੋਲੇ ਤਾਂ।
ਹੂੰ।
ਆਹ ਥੋੜ੍ਹੇ ਜਿਹੇ ਦਿਨ ਹੋ ਗਏ, ਪਹਿਲਾਂ ਪਿੰਡ ਗਿਆ ਸੀਗਾ, ਮੈਂ ਗਿਆ ਸਰਪੰਚ ਕੋਲੇ, ਕਹਿੰਦਾ ਕਾਗਜ਼ ਭਰ ਦੇ, ਕੋਈ ਗੱਲ ਨਹੀਂ ਤੇਰੀ ਲੱਗ ਜੂਗੀ ਪੈਨਸ਼ਨ।
ਹੂੰ। ਹੂੰ। ਹੂੰ।
ਮੈਂ ਕਿਹਾ ਠੀਕ ਆ ਜੀ। ਬਸ ਇੰਨੀ ਗੱਲ ਕਹਿ ਕੇ ਮੈਂ ਮੁੜ ਆਇਆ।
ਅੱਛਾ, ਜਿਹੜੇ ਸਰੋਤੇ ਫਿਰ ਬਾਈ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਜੀ ਮਦਦ ਕੋਈ ਨਾ ਕੋਈ ਸਾਡੀ ਹੁੰਦੀ ਹੋਈ ਜਾਵੇ।
ਹੂੰ।
ਠੀਕ ਆ ਨਾ ਜੀ,
ਹੂੰ।
ਜਿੰਨੀ ਵੀ ਹੋ ਸਕਦੀ ਉਨੀ ਕਰ ਸਕਦੇ ਆ।
ਹੂੰ। ਪਰ ਹਰਮੇਸ਼ ਮਿਹਨਤ ਕਰਨੋਂ ਤਾਂ ਨਹੀਂ ਹਟਦਾ।
ਨਹੀਂ ਜੀ, ਮਿਹਨਤ ਕਰਨੋਂ ਨਹੀਂ ਹਟਦੇ ਆਪਾਂ, ਮਿਹਨਤ ਐਂ ਕਰਾਂਗੇ ਫੁੱਲ ਹੀ।
ਹੂੰ।
ਹਾਂਜੀ।
ਅੱਛਾ, ਇੱਕ ਚੀਜ਼ ਹੋਰ ਮੈਨੂੰ ਦੱਸੋ, ਜਦੋਂ ਹਰਮੇਸ਼ ਰਾਤ ਨੂੰ ਇਕੱਲਾ ਬੈਠਦਾ ਗਾ ਸੌਣ ਵੇਲੇ ਹੈ ਨਾ, ਸਾਡੇ ਕੋਲੇ ਘੰਟਾ ਘੜੀ ਇਕੱਲਾ ਹੁੰਦਾ, ਸਾਡੇ ਵਰਗਿਆਂ ਕੋਲ ਤਾਂ ਚੱਲ ਮੋਬਾਇਲ ਫੋਨ ਹੁੰਦੇ ਆ, ਮੋਬਾਇਲ ਫੋਨਾਂ 'ਤੇ ਲੱਗ ਜਾਂਦੇ ਆ, ਤੁਸੀਂ ਦੱਸਿਆ ਤੁਹਾਡੇ ਕੋਲੇ ਮੋਬਾਇਲ ਫੋਨ ਵੀ ਸੀ, ਵੀ ਨਹੀਂ ਸੀਗਾ ਹੁਣ ਤੱਕ ਜਿਹੜਾ, ਤਾਂ ਉਦੋਂ ਫਿਰ ਸੋਚਦੇ ਕੀ ਹੋ, ਕੀ ਸੋਚ ਹੁੰਦੀ ਆ ਉਦੋਂ?
ਉਦੋਂ ਬਸ ਇਹੀ ਸੋਚ ਹੁੰਦੀ ਪਿਆਂ ਦੀ ਵੀ ਮਹਾਰਾਜ ਤੂੰ ਇਹੋ ਜਿਹੇ ਥਾਂ ਹੀ ਮੈਨੂੰ ਬਚਾਉਣਾ ਸੀਗਾ, ਵੀ ਤੂੰ ਹੀ ਮੈਨੂੰ ਇਹੋ ਜਿਹੇ ਰੰਗ ਵਿਖਾਉਣੇ ਸੀ ਆਪਦੇ।
ਹੂੰ। ਹੂੰ।
ਬਸ ਇਹਨਾਂ ਗੱਲਾਂ ਨੂੰ ਸੋਚੀ ਜਾਈਦਾ ਬੈਠ ਕੇ।
ਪਰਮਾਤਮਾ ਦੇ ਵਿੱਚ ਵਿਸ਼ਵਾਸ ਹੈਗਾ, ਪਰਮਾਤਮਾ ਹੈਗਾ?
ਹਾਂਜੀ, ਪਰਮਾਤਮਾ 'ਤੇ ਵਿਸ਼ਵਾਸ ਤਾਂ ਹੈਗਾ,
ਹੂੰ
ਵਿਸ਼ਵਾਸ ਤਾਂ ਪੂਰਾ ਪਰਮਾਤਮਾ 'ਤੇ, ਪਰ ਆਪਦਾ ਕੰਮ ਨਹੀਂ ਛੱਡਿਆ।
ਹੂੰ ਹੂੰ
ਕੰਮ ਦੇ ਸਿਰ 'ਤੇ ਵਿਸ਼ਵਾਸ ਉਹਦੇ 'ਤੇ ਰੱਖਿਆ ਵਾ ਵੀ ਮਹਾਰਾਜ ਤੂੰ ਹੀ ਆ, ਤੂੰ ਹੀ ਕਰਨਾ ਜਾਂ।
ਹੂੰ ਹੂੰ ਵੀ ਤੂੰ ਹੀ ਪਹੁੰਚਾਏਂਗਾ ਮੈਨੂੰ।
ਹਾਂ,
ਸਰਕਾਰ ਨੂੰ ਕੀ ਅਪੀਲ ਰਹੂਗੀ ਬਾਈ?
ਸਰਕਾਰ ਨੂੰ ਜੀ ਹੁਣ ਕੀ
ਕੀ ਅਪੀਲ ਕਰਨਾ ਚਾਹੋਗੇ ਵੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਜੀ, ਕੋਈ ਕੰਮ ਚਲਾਇਆ ਜਾਵੇ ਕੋਈ ਮੇਰਾ, ਕੋਈ ਬਹਿ ਕੇ ਵਾਲਾ, ਕੋਈ ਮੈਂ ਵੀ ਆਪਦੀ ਸੌਖੀ ਰੋਟੀ ਖਾਣ ਵਾਲਾ ਹੋ ਜਾਂ।
ਹੂੰ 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 ਬਾਈ ਕੇ ਕਿਵੇਂ, ਜਿਵੇਂ ਕੋਈ ਕਰਿਆਨਾ ਸਟੋਰ ਰਹੇ ਦਾ?
ਹਾਂਜੀ, ਕਰਿਆਨਾ ਸਟੋਰ।
ਹੋਰ ਕੋਈ? ਅੱਛਾ, ਬਚਪਨ ਦੇ ਵਿੱਚ ਹੋਰ ਕੋਈ ਕੰਮ ਸਿੱਖਿਆ ਸੀ? ਕੋਈ ਕੰਮ ਸਿੱਖ
ਨਹੀਂ, ਹੋਰ ਨਹੀਂ ਕੋਈ ਕੰਮ ਸਿੱਖਿਆ ਜੀ, ਸ਼ੁਰੂ ਤੋਂ ਮਿਹਨਤ ਹੀ ਕੀਤੀ ਹੈ।
ਮਤਲਬ ਸ਼ੁਰੂਆਤੀ ਦੌਰ ਤੋਂ ਦਿਹਾੜੀਆਂ ਮਜ਼ਦੂਰੀਆਂ ਹੀ ਕੀਤੀਆਂ।
ਹਾਂਜੀ, ਦਿਹਾੜੀਆਂ ਮਜ਼ਦੂਰੀਆਂ ਹੀ ਕੀਤੀਆਂ ਜੀ। ਕੋਈ ਕੰਮ ਸਿੱਖਣ ਦਾ ਸਮਾਂ ਹੀ ਨਹੀਂ ਮਿਲਿਆ, ਗਰੀਬੀ ਇੰਨੀ ਸੀਗੀ ਜੀ।
ਹੂੰ, ਗਰੀਬੀ ਨੇ ਲੱਕ ਤੋੜਤਾ,
ਹਾਂਜੀ, ਗਰੀਬੀ ਨੇ ਲੱਕ ਤੋੜਤਾ।
ਕਿਉਂਕਿ ਜਦੋਂ ਸਿੱਖਦੇ ਆ ਉਦੋਂ ਤਾਂ ਕੁਛ ਪੈਸਾ ਵੀ ਨਹੀਂ ਮਿਲਦਾ, ਜੇ ਮਜ਼ਦੂਰੀ ਕਰਦੇ ਆ ਪੈਸਾ ਮਿਲ ਜਾਂਦਾ।
ਹਾਂ ਜੀ, ਇਹ ਤਾਂ ਗੱਲ ਹੈ।
ਅੱਛਾ, ਕਿੰਨੇ ਸਾਲ ਦੇ ਸੀ ਜਦੋਂ ਮਜ਼ਦੂਰੀ ਕਰਨ ਲੱਗ ਗਏ ਸੀ?
ਮੈਂ ਜੀ ਸੀਗਾ 12-13 ਸਾਲਾਂ ਦਾ ਜਦੋਂ।
ਉਹ ਫਿਰ ਉਹ ਚੱਲ ਹੁਣ ਤਾਂ ਤੁਸੀਂ ਇੱਕ ਜਿੱਦਾਂ ਕਹਿੰਦੇ ਨਾ ਜਵਾਨਾਂ ਦੀ ਕੈਟੇਗਰੀ ਦੇ ਵਿੱਚ ਆਉਂਦੇ ਹੋ, ਉਦੋਂ ਜਵਾਕਾਂ ਦੀ, ਇੱਕ ਤਾਂ ਜਵਾਕਾਂ ਦੀ ਕੈਟੇਗਰੀ ਦੇ ਵਿੱਚ ਸੀ, ਉੱਤੋਂ ਤੁਸੀਂ ਹੈ ਨਾ ਅਪਾਹਜ ਵੀ ਸੀ, ਤਾਂ ਫਿਰ ਉਦੋਂ ਕਿੰਨੇ ਕੁ ਪੈਸੇ ਦੇ ਦਿੰਦੇ ਸੀ?
ਹਾਂਜੀ ਹਾਂਜੀ। ਉਦੋਂ ਦੇ ਦਿੰਦੇ ਸੀ ਕਿ 200-150 ਰੁਪਈਆ ਜੀ, ਇੰਨੀ ਕੁ ਚੱਲਦੀ ਸੀ ਦਿਹਾੜੀ।
ਹੂੰ
ਹਾਂਜੀ, 12-13 ਸਾਲਾਂ ਦਾ ਮੈਂ ਕੰਮ ਕਰਨ ਲੱਗ ਗਿਆ ਸੀ ਸ਼ੁਰੂ ਤੋਂ।
ਹੂੰ ਹੂੰ
ਸ਼ੁਰੂ ਤੋਂ ਮੈਂ ਕੀਤਾ ਭੱਠੇ ਦਾ ਕੰਮ ਜੀ, ਕਹਾਣੀਆਂ ਮੈਂ ਪੜ੍ਹਦਾ ਰਿਹਾ, ਕਹਾਣੀਆਂ ਵਢਾਉਂਦਾ ਮੈਂ ਰਿਹਾ ਨਾਲ ਰੱਖ ਕੇ ਫੋੜੀਆਂ।
ਹੂੰ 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 ਵੀ ਸ਼ੁਰੂ ਤੋਂ ਸੋਚੇ ਮੰਗ ਕੇ ਖਾਣਾ ਤਾਂ ਕਦੇ ਸੋਚਿਆ ਹੀ ਨਹੀਂ, ਤੇ ਪੂਰੀ ਜ਼ਿੰਦਗੀ ਦੇ ਵਿੱਚ?
ਨਹੀਂ ਜੀ, ਇਹ ਕੰਮ ਤਾਂ ਨਾ ਅੱਜ ਤੱਕ ਕਿਸੇ ਤੋਂ ਮੰਗਿਆ ਨਹੀਂ ਗਾ ਜੀ, ਆਪਦੀ ਮਿਹਨਤ ਹੀ ਕੀਤੀ ਜੋ ਕੀਤੀ ਹੈ।
ਹੂੰ ਹੂੰ ਖਾ ਲਿਆ ਪਰ ਘੱਟ ਖਾ ਲਿਆ,
ਕੋਈ ਹਾਂ ਜੀ, ਅੱਧੀ ਖਾ ਲਈ ਆ ਪਰ ਕਿਸੇ ਤੋਂ ਮੰਗਿਆ ਨਹੀਂ।
ਮੰਗਣਾ ਵੀ ਨਹੀਂ।
ਨਾ, ਮੰਗਣਾ ਵੀ ਨਹੀਂ ਜੀ,
ਹੂੰ, ਮਿਹਨਤ ਹੀ ਕਰਨੀ ਵੀ ਮੈਂ ਘੱਟ ਖਾ ਲਈਏ।
ਮਿਹਨਤ ਹੀ ਕਰਨੀ ਹੈ ਜੀ। ਹਾਂਜੀ, ਭਲਾ ਥੋੜ੍ਹੀ ਖਾ ਲਈਏ, ਕਰਨੀ ਮਿਹਨਤ ਹੀ ਹੈ ਜੀ।
ਹੂੰ। ਅੱਛਾ, ਉਹਨਾਂ ਨੂੰ ਫਿਰ ਬਾਈ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਹੁਣ ਜਾਂਦੇ ਜਾਂਦੇ, ਜਿਹੜੇ ਵੀ ਚੰਗੇ ਭਲੇ ਹੁੰਦੇ ਆ ਹਨਾ, ਚੰਗਾ ਭਲੇ ਜੁੱਸੇ ਦੇ ਹੁੰਦੇ ਆ, ਜਾ ਕੇ ਲੋਕਾਂ ਅੱਗੇ ਹੱਥ ਅੱਡਦੇ ਆ, ਲੋਕਾਂ ਤੋਂ ਭੀਖਾਂ ਮੰਗਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕੀ ਕਹਿਣਾ ਜੀ, ਕੀ ਪਤਾ ਉਹਨਾਂ ਨੂੰ ਨਾ ਇਹ ਜੀ ਗੱਲ ਦੀ ਸੋਚ ਹੋਵੇ,
ਹਾਂ
ਉਹ ਤਾਂ ਮੰਗਣ ਲੱਗ ਜਾਂਦੇ ਆ,
ਹਾਂ
ਪਰ ਮੰਗਣਾ ਕਿਸੇ ਤੋਂ ਪਾਪ ਹੈ।
ਹਾਂ
ਮੰਗੋ ਉਹ ਤੋਂ ਜਿਹੜਾ ਦੇ ਕੇ ਨਾ ਪਛਤਾਵੇ,
ਹਾਂ ਪਰਮਾਤਮਾ ਤੋਂ।
ਪਰਮਾਤਮਾ ਤੋਂ।
ਬਾਈ ਬਹੁਤ ਬਹੁਤ ਧੰਨਵਾਦ ਯਾਰ, ਮੈਂ ਤੈਨੂੰ ਸਲਾਮ ਕਰਦਾ, ਮੈਂ ਤੈਨੂੰ ਸਲੂਟ ਕਰਦਾ ਯਾਰ। ਮੇਰੇ ਕੋਲੇ ਲਫ਼ਜ਼ ਹੈ ਨਹੀਂ ਯਾਰ, ਅਲਫਾਜ਼ ਹੈ ਨਹੀਂ। ਜਦੋਂ ਮੈਂ ਤੇਰੀ ਬਾਈ ਇੱਕ ਫੋਟੋ ਦੇਖੀ ਨਾ ਤਾਂ ਮੈਨੂੰ ਲੱਗਿਆ ਕਿ ਯਾਰ ਇਸ ਬੰਦੇ ਨੂੰ ਲੱਭਿਆ ਜਾਵੇ, ਬੰਦਾ ਹੈਗਾ ਕਿੱਥੇ ਆ।
ਠੀਕ।
ਤੇ ਬਾਈ ਦੀਪ ਨੇ ਅੱਜ ਮਿਲਾਇਆ, ਅੱਜ ਤੁਸੀਂ ਇੱਥੇ ਮਿਲੇ ਹੋ, ਸੋ ਸਲਾਮ ਆ, ਸਲੂਟ ਆ ਯਾਰ, ਬਾਬਾ ਤੇਰੇ ਕੰਮ ਨੂੰ ਬਾਈ ਭਾਗ ਲਾਵੇ।
ਤੇ ਦਾਨੀ ਵੀਰ ਬੜੇ ਬੈਠੇ ਆ, ਹੋ ਸਕਦਾ ਕੋਈ ਦਾਨੀ ਵੀਰ ਤੇਰੇ ਤੱਕ ਪਹੁੰਚ ਜ਼ਰੂਰ ਕਰੇ। ਤੇਰਾ ਸੰਪਰਕ ਨੰਬਰ ਜਿਹੜਾ ਉਹ ਵੀ ਜ਼ਰੂਰ ਅਸੀਂ ਪਾਵਾਂਗੇ। ਬਾਈ ਤੇਰਾ ਸਮਾਂ ਅਸੀਂ ਖਰਾਬ ਕੀਤਾ, ਤੇਰਾ ਅਸੀਂ ਬਹੁਤ ਬਹੁਤ ਬਾਈ ਧੰਨਵਾਦ ਕਰਦੇ ਹਾਂ। ਤੂੰ ਆਪਣੇ ਜਿਹੜਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੇਰਾ ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਜੀ।
ਸੋ ਬਾਈ ਬੋਲਦਾ ਥੋੜਾ ਘੱਟ ਆ, ਪਰ ਗੱਲਾਂ ਬੜੀਆਂ ਵੱਡੀਆਂ ਕਹਿ ਗਿਆ। ਬਾਈ ਨੇ ਸਾਨੂੰ ਵੀ ਮਜਬੂਰ ਕਰਤਾ ਕਿ ਇੱਕ ਵਾਹਣ ਦੇ ਵਿੱਚ ਉਤਰਨ ਦੇ ਲਈ ਮੇਰਾ ਕੈਮਰਾਮੈਨ ਵੀ ਅੱਜ ਮੈਂ ਵਾਹਣ ਦੇ ਵਿੱਚ ਹੀ ਉਤਾਰ ਲੈ ਕੇ ਅੱਜ ਮਿੱਤਰਾ ਇੱਥੇ ਹੀ ਬਾਈ ਦੇ ਨਾਲ ਮੁਲਾਕਾਤ ਕਰਨੀ ਹੈ, ਬਾਈ ਦੇ ਨਾਲ ਅੱਜ ਇੱਥੇ ਹੀ ਜਿਹੜੀ ਇੰਟਰਵਿਊ ਕਰਨੀ ਆ। ਇੱਕ ਬੜੀ ਵੱਡੀ ਗੱਲ ਆ, ਚਲੋ ਬਾਈ ਨੂੰ ਤਾਂ ਜਿੱਦਾਂ ਅਪਾਹਜ ਪ੍ਰਮਾਤਮਾ ਨੇ ਬਣਾਇਆ, ਜਿਵੇਂ ਬਾਈ ਨੇ ਦੱਸਿਆ ਕਿ ਬਾਈ ਨੂੰ ਡਾਕਟਰ ਟੱਕਰਿਆ, ਉਹ ਦਿਮਾਗੀ ਤੌਰ ਤੇ ਅਪਾਹਜ ਸੀ। ਦਿਮਾਗੀ ਤੌਰ ਤੇ ਅਪਾਹਜ ਕਿਵੇਂ ਸੀ? ਜਦੋਂ ਬਾਈ ਗਿਆ ਕਿ ਮੇਰਾ ਸਰਟੀਫਿਕੇਟ ਬਣਾ ਦਿਓ, ਤਾਂ ਕਹਿੰਦੇ ਯਾਰ ਤੂੰ ਤਾਂ ਅਪਾਹਜ ਦੀ ਕੈਟੇਗਰੀ ਦੇ ਵਿੱਚ ਹੀ ਨਹੀਂ ਆਉਂਦਾ। ਇੱਥੇ ਤਰਸ ਦੇ ਆਧਾਰ ਤੇ ਮੈਂ ਫਿਰ ਉਹੀ ਗੱਲ ਲਿਆਉਣਾ ਵਾਰੀ-ਵਾਰੀ, ਤਰਸ ਦੇ ਆਧਾਰ ਤੇ ਅਸੀਂ ਗਰੀਬ ਐਮਐਲਏ ਦੇ ਗਰੀਬ ਪੁੱਤਾਂ ਨੂੰ ਨੌਕਰੀਆਂ ਦੇ ਸਕਦੇ ਹਾਂ, ਪਰ ਜਿੱਥੇ ਵਾਕਿਆ ਦੇ ਵਿੱਚ ਤਰਸ ਚਾਹੀਦਾ, ਇਹ ਬਾਈ ਵੱਲ ਨਿਗਾਹ ਮਾਰੋ, ਜਿੱਥੇ ਵਾਕਿਆ ਦੇ ਵਿੱਚ ਤਰਸ ਚਾਹੀਦਾ ਤਾਂ ਉੱਥੇ ਸਾਡੇ ਹੱਥ ਖੜ੍ਹੇ ਆ, ਉੱਥੇ ਹੱਥ ਅੱਡੇ ਆ। ਜੇਕਰ ਬਾਈ ਕਹਿੰਦਾ ਮੈਂ ਆਪਦੀ ਪੈਨਸ਼ਨ ਲਵਾਉਣ ਦੇ ਲਈ ਜਾਂਦਾ ਨਾ, ਤਾਂ ਉੱਥੇ ਵੀ ਮੈਨੂੰ ਕਹਿੰਦੇ 1000 2000 ਰੁਪਈਆ ਲੱਗੂਗਾ, ਫੇਰ ਤੇਰੀ ਪੈਨਸ਼ਨ ਲੱਗੂਗੀ। ਜਿਵੇਂ ਬਾਈ ਨੇ ਦੱਸਿਆ ਕਿ 3-4 ਹਜ਼ਾਰ ਰੁਪਈਆ ਮੇਰਾ ਇੱਕ ਮਹੀਨੇ ਦਾ ਖਰਚਾ ਗਾ, ਤੇ ਮੈਂ ਇੱਦਾਂ ਦੀਆਂ ਹੀ ਦਿਹਾੜੀ ਦੱਪਾ ਕਰਕੇ ਜਿਹੜਾ ਆ ਕੰਮ ਚਲਾਉਣਾ ਆ। ਜਦੋਂ ਬਾਈ ਨੂੰ ਅਸੀਂ ਦੇਖਿਆ ਤਾਂ ਅਸੀਂ ਵੀ ਖਿੱਚਿਆ ਕਿ ਯਾਰ ਬਾਈ ਤੱਕ ਪਹੁੰਚ ਕੀਤੀ ਜਾਵੇ। ਵੱਡੀ ਗੱਲ ਯਾਰ ਚਪੇੜ ਉਹਨਾਂ ਦੇ ਮੂੰਹ ਤੇ ਆ ਜਿਹੜੇ ਚੰਗੇ ਭਲੇ ਹੋਣ ਦੇ ਬਾਵਜੂਦ ਨਾ ਕੌਲੇ ਫੜ ਲੈਂਦੇ ਆ, ਹੱਥਾਂ ਦੇ ਵਿੱਚ ਮੰਗਣ ਲੱਗ ਜਾਂਦੇ ਆ, 10-10 ਰੁਪਈਏ, 5-5 ਰੁਪਈਏ। ਬੜੀ ਵੱਡੀ ਗੱਲ ਕਹੀ ਆ, ਕਹਿੰਦਾ ਯਾਰ ਘੱਟ ਖਾ ਲਾਂਗੇ, ਦੋ ਵਕਤ ਨਾਲੋਂ ਇੱਕ ਵਕਤ ਦੀ ਖਾ ਲਾਂਗੇ, ਪਰ ਮੰਗ ਕੇ ਨਹੀਂ ਖਾਣਾ ਕਦੇ ਵੀ। ਸੋ ਇਦਾਂ ਦੇ ਮੁੰਡਿਆਂ ਨੂੰ ਸਲਾਮ ਆ, ਸਲੂਟ ਆ। ਇਹ ਵੀਡੀਓ ਨੂੰ ਯਾਰ ਜੇਕਰ ਤੁਸੀਂ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਭਰਾਵਾਂ ਤੱਕ ਜ਼ਰੂਰ ਕਰਿਓ, ਕਿਉਂਕਿ ਮਦਦ ਉੱਥੇ ਹੋਣੀ ਚਾਹੀਦੀ ਆ ਜਿੱਥੇ ਵਾਕਿਆ ਦੇ ਵਿੱਚ ਜਿਹੜਾ ਇਹਨੂੰ ਵਾਕਿਆ ਦੇ ਵਿੱਚ ਚਾਹੀਦਾ ਹੈ, ਜਿਹਦੀ ਮਦਦ ਹੋਣੀ ਚਾਹੀਦੀ ਆ। ਬਾਈ ਦਾ ਸੰਪਰਕ ਨੰਬਰ ਇਸ ਵਕਤ ਜਿਹੜਾ ਬਾਈ ਖੇਤਾਂ ਦੇ ਵਿੱਚ ਉਹਨਾਂ ਝੋਨਾ ਲਾ ਰਿਹਾ, ਪਰ ਬਾਈ ਦਾ ਜਿਹੜਾ ਪਿੰਡ ਆ ਉਹ ਮਾਣੂਕੇ ਗਿੱਲ ਆ। ਬਾਈ ਦਾ ਸੰਪਰਕ ਨੰਬਰ ਜਿਹੜਾ ਤੁਸੀਂ ਇਸ ਵਕਤ ਸਕਰੀਨ ਦੇ ਉੱਤੇ ਦੇਖ ਰਹੇ ਹੋ, ਬਾਈ ਦੇ ਨਾਲ ਜਿਹੜਾ ਤੁਸੀਂ ਸਿੱਧਾ ਰਾਬਤਾ ਕਰਿਓ ਤੇ ਇਦਾਂ ਦੇ ਬਾਈ ਨੂੰ ਹੌਸਲਾ ਅਫਜ਼ਾਈ ਜ਼ਰੂਰ ਦਿਓ। ਵੱਡੀ ਗੱਲ ਹੌਸਲਾ ਅਫਜ਼ਾਈ ਦੀ ਆ। ਕਹਿੰਦੇ ਸ਼ਾਇਦ ਪੈਸਾ ਉੱਥੇ ਕੰਮ ਨਹੀਂ ਕਰਦਾ, ਜਿਵੇਂ ਆਪਾਂ ਆਖਦੇ ਆ ਨਾ ਕਿ ਕਲਾਕਾਰ ਦੇ ਲਈ, ਖਿਡਾਰੀ ਦੇ ਲਈ ਪੈਸਾ ਉੱਥੇ ਕੰਮ ਨਹੀਂ ਕਰਦਾ ਜਿੱਥੇ ਤਾੜੀ ਕੰਮ ਕਰ ਜਾਂਦੀ ਆ ਤੇ ਜਿੱਥੇ ਹੌਸਲਾ ਅਫਜ਼ਾਈ ਕੰਮ ਕਰ ਜਾਂਦੀ ਆ। ਜੇਕਰ ਬਾਈ ਨੂੰ ਹੌਸਲਾ ਮਿਲੂਗਾ ਤਾਂ ਬਾਈ ਹੋਰ ਅੱਗੇ ਵਧੂਗਾ ਤੇ ਬਾਈ ਨੂੰ ਦੇਖ ਕੇ ਸ਼ਾਇਦ ਖੌਰੇ ਉਹਨਾਂ ਨੂੰ ਸ਼ਰਮ ਆ ਜੇ ਜਿਹੜੇ ਦਿਮਾਗੀ ਤੌਰ ਤੇ ਅਪਾਹਜ ਹੁੰਦੇ ਆ। ਸੋ ਇਦਾਂ ਦੀਆਂ ਮੁਲਾਕਾਤਾਂ ਲੈ ਕੇ ਅੱਗੇ ਵੀ ਹਾਜ਼ਰ ਹੁੰਦੇ ਰਹਾਂਗੇ। ਹੁਣ ਆਪਣੇ ਦੋਸਤ ਜਸ ਗਰੇਵਾਲ ਦਿਓ ਇਜਾਜ਼ਤ, ਦੇਖਦੇ ਰਹੋ RMB television. ਧੰਨਵਾਦ ਜੀ।